ਪ੍ਰਿੰਟ ਮੀਡੀਆ ਔਰ ਸਾਥੀਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਸਾਡਾ ਬਹੁਤ ਇਲੈਕਸ਼ਨ ਦੇ ਦੌਰਾਨ ਸਾਥ ਦਿੱਤਾ ਹੈ ਔਰ ਇਸ ਸਾਥ ਦੇ ਕਰਕੇ ਜਿਹੜੀ ਤੁਸੀਂ ਸੱਚ ਦੀ ਆਵਾਜ਼ ਨੂੰ ਬੁਲੰਦ ਕੀਤਾ ਪੰਜਾਬ ਦੇ ਅੰਦਰ, ਮੈਂ ਉਹਦੇ ਲਈ ਪਹਿਲਾਂ ਤੁਹਾਡਾ ਕਾਂਗਰਸ ਪਾਰਟੀ ਵੱਲੋਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਪੰਜਾਬ ਦੇ ਅੰਦਰ ਔਰ ਦੇਸ਼ ਦੇ ਅੰਦਰ ਪਾਰਲੀਮੈਂਟ ਚੋਣਾਂ ਜਿਹੜੀਆਂ ਉਹ ਹੋ ਕੇ ਹਟੀਆਂ ਨੇ ਔਰ ਕੇਂਦਰ ਦੀ ਸਰਕਾਰ ਔਰ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਇਖਲਾਕੀ ਤੌਰ ਤੇ ਉੱਤੇ ਔਰ ਨੈਤਿਕਤਾ ਦੇ ਤੌਰ ਦੇ ਉੱਤੇ ਆਪਣੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਕਾਰਨ ਉਹ ਆਪਣੀ ਨੈਤਿਕਤਾ ਜਿਹੜੀ ਆ ਉਹ ਗਵਾ ਚੁੱਕੇ ਹੈ। ਜਿਹੜੀ ਪਾਰਟੀ ਦੇਸ਼ ਦੇ ਅੰਦਰ ਚਾਰ ਸੌ ਤੋਂ ਉੱਤੇ ਦਾ ਦਾਅਵਾ ਕਰਦੀ ਸੀ, ਉਹ ਜਿਹੜੀ ਹੈ ਤਰੇਹਠ ਸੀਟਾਂ ਜਿਹੜੀਆਂ ਖੁਦ ਪਾਰਟੀ ਭਾਰਤੀ ਜਨਤਾ ਪਾਰਟੀ ਹਾਰ ਗਈ ਔਰ ਉਹ ਮੈਜੋਰਟੀ ਦੇ ਅੰਦਰ ਵੀ ਜਿਹੜਾ ਉਹ ਨਹੀਂ ਆਏ ਔਰ ਅੱਜ ਉਹਨਾਂ ਨੂੰ ਭਟਕਣਾ ਤੇ ਤੜਫਣਾ ਪੈ ਰਿਹਾ। ਮਿਹਨਤਾਂ ਕਰਕੇ ਦੇਸ਼ ਦੇ ਅੰਦਰ ਸਰਕਾਰ ਬਣਾਉਣ ਦੇ ਲਈ ਉਹ ਜੱਦੋ-ਜਹਿਦ ਕਰ ਰਹੇ ਆ। ਇਹ ਮੋਦੀ ਸਾਹਿਬ ਆਪਣੀ ਨੈਤਿਕਤਾ ਜਿਹੜੀ ਆ ਉਹ ਗਵਾ ਚੁੱਕੇ ਆ। ਦੂਸਰਾ, ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ, ਠੱਗਾਂ ਤੇ ਚੋਰਾਂ ਦੀ ਸਰਕਾਰ ਜਿਹੜੀ ਸੀ, ਉਹਨਾਂ ਨੇ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਨਾਅਰਾ ਦਿੱਤਾ ਕਿ ਸਾਡੇ ਬਾਨਵੇਂ ਐਮ ਐਲ ਏ ਬਣਨ ਤੋਂ ਬਾਅਦ ਅਸੀਂ ਪੰਜਾਬ ਦੇ ਅੰਦਰ ਦੋ ਢਾਈ ਸਾਲ ਕਹਿੰਦੇ ਅਸੀਂ ਬੜੀ ਚੰਗੀ ਕਾਰਗੁਜ਼ਾਰੀ ਕੀਤੀ ਤੇ ਸਾਡਾ ਰਾਜ ਤੇ ਪ੍ਰਸ਼ਾਸਨ ਸ਼ਾਸਨ ਬੜਾ ਵਧੀਆ ਚੱਲਦਾ ਸੀ। ਤੇ ਭਗਵੰਤ ਮਾਨ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿ ਭਗਵੰਤ ਮਾਨ ਦੇ ਨੌ ਦਸ ਵਜ਼ੀਰ ਜਿਹੜੇ ਸੀ, ਜਿੱਥੇ ਉਹ ਆਪਣੀਆਂ ਸੀਟਾਂ ਹਾਰ ਗਏ, ਉੱਥੇ ਆਪਣੇ ਹਲਕੇ ਵੀ ਹਾਰ ਗਏ। ਔਰ ਮੇਰੇ ਖਿਆਲ ਦੇ ਅੰਦਰ ਏਡੀ ਵੱਡੀ ਸ਼ਰਮਨਾਕ ਹਾਰ ਜਿਹੜੀ ਹੈ ਉਹ ਭਗਵੰਤ ਮਾਨ ਨੂੰ ਚਾਹੀਦਾ ਹੈ ਕਿ ਉਹ ਆਪਣੇ ਜੇ ਉਹਦੇ ਵਜ਼ੀਰ ਹਾਰ ਜਾਣ ਤੇ ਜੇ ਜੇ ਉਹ ਕਮ ਸੇ ਕਮ ਉਹ ਜੇ ਉਹਦੇ ਜੇ ਵਜ਼ੀਰ ਹਾਰ ਜਾਣ ਤੇ ਘੱਟ ਉਹਨਾਂ ਦੇ ਜਿਹੜੇ ਨੇ ਮੰਤਰੀਆਂ ਤੋਂ ਇਲਾਵਾ ਜਿਹੜੇ ਉਹਨਾਂ ਦੇ ਬਵੰਜਾ ਹੋਰ ਐਮ ਐਲ ਏ ਆਪਣੇ ਹਲਕੇ ਹਾਰ ਗਏ, ਬਵੰਜਾ ਤੋਂ ਵੱਧ ਨੇ, ਮੇਰੇ ਕੋਲ ਅੰਕੜਾ ਵੈਸੇ ਇੰਨਾ ਹੈ, ਤਾਂ ਮੇਰੇ ਖਿਆਲ ਦੇ ਅੰਦਰ ਉਨਾਹਠ ਦੇ ਉੱਤੇ ਸਰਕਾਰ ਬਣ ਜਾਂਦੀ ਹੈ, ਉਣਾਹਠ ਦੇ ਉੱਤੇ। ਤੇ ਜੇ ਦਸ ਮੰਤਰੀ ਹਾਰ ਜਾਣ, ਬਵੰਜਾ ਪਚਵੰਜਾ ਐਮ ਐਲ ਏ ਹਾਰ ਜਾਣ, ਤਾਂ ਫਿਰ ਭਗਵੰਤ ਮਾਨ ਜੀ, ਜੇ ਤੁਹਾਡੇ ਅੰਦਰ ਜਰਾ ਵੀ ਪੰਜਾਬੀਅਤ ਦਾ ਖੂਨ ਹੈ, ਜੇ ਜਰਾ ਵੀ ਤੁਹਾਡੇ ਅੰਦਰ ਨੈਤਿਕਤਾ ਹੈ, ਜੇ ਜਰਾ ਵੀ ਤੁਸੀਂ ਸਮਝਦੇ ਹੋ ਕਿ ਸਾਡੇ ਖਿਲਾਫ ਲੋਕਾਂ ਨੇ ਫਤਵਾ ਦਿੱਤਾ ਹੈ, ਤਾਂ ਤੁਹਾਨੂੰ ਜਿਹੜੀ ਤੁਸੀਂ ਤੇਰਾਂ ਜ਼ੀਰੋ ਦੀ ਗੱਲ ਕਰਦੇ ਸੀ ਨਾ, ਪੰਜਾਬੀਆਂ ਨੇ ਤੁਹਾਡੇ ਨਾਲ ਉਹ ਵਿਵਹਾਰ ਕੀਤਾ ਕਿ ਤੁਸੀਂ ਪੰਜਾਬੀਆਂ ਨਾਲ ਜਿਹੜਾ ਧੋਖਾ ਕੀਤਾ ਸੀ ਤੇ ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਦਾ ਮੂੰਹ ਤੋੜਵਾਂ ਜਵਾਬ ਦਿੱਤਾ। ਤੇ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹਨਾ, ਤੇ ਤੂੰ ਕਹਿੰਦਾ ਸੀ ਮੈਂ ਬਹੁਤ ਵੱਡਾ ਇਨਕਲਾਬੀ ਹਾਂ, ਤੇ ਜੇ ਤੂੰ ਬਹੁਤ ਵੱਡਾ ਇਨਕਲਾਬੀ ਆ ਨਾ, ਤਾਂ ਫਿਰ ਅੱਜ ਹੀ ਆਪਣੇ ਅਹੁਦੇ ਤੋਂ ਅਸਤੀਫਾ ਦੇ, ਤਾਂ ਕਿ ਲੋਕਾਂ ਦੇ ਵਿੱਚ ਮੁੜ ਕੇ ਜਾ, ਲੋਕਾਂ ਦਾ ਫਤਵਾ ਲੈ। ਤੇਰੇ ਤੇਰੇ ਐਮ ਐਲ ਏ ਔਰ ਮੰਤਰੀ ਹਾਰ ਗਏ, ਤੈਨੂੰ ਪੰਜਾਬ ਦੀ ਸੱਤਾ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈ। ਔਰ ਜਿਹੜਾ ਤੂੰ ਇਹ ਇਹ ਤੇਰੀ ਹਾਰ ਕਿਉਂ ਹੋਈ ਹੈ, ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਤੂੰ ਪੰਜਾਬ ਦੇ ਅੰਦਰ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ। ਤੂੰ ਕਿਤੇ ਪੰਜਾਬ ਦੇ ਅੰਦਰ ਕਹਿੰਦਾ ਸੀ ਮੈਂ ਨਸ਼ਾ ਮੁਕਤ ਪੰਜਾਬ ਕਰ ਦੇਣਾ, ਲੋਕ ਬੱਚੇ ਸਾਡੇ ਮਰ ਰਹੇ ਨੇ। ਤੂੰ ਕਹਿੰਦਾ ਸੀ ਧਰਨਾ ਮੁਕਤ ਪੰਜਾਬ ਕਰ ਦੇਣਾ, ਲੋਕ ਸਾਡੇ ਬੱਚੇ ਬੱਚੀਆਂ ਅੱਜ ਵੀ ਧਰਨੇ ਪ੍ਰਦਰਸ਼ਨ ਮੁਜ਼ਾਹਰੇ ਕਰਦੇ ਸੜਕਾਂ ਦੇ ਉੱਤੇ ਰੋਂਦੇ ਫਿਰਦੇ ਨੇ, ਤੂੰ ਉਹਨਾਂ ਨੂੰ ਕੁੱਟਿਆ। ਤੂੰ ਪੰਜਾਬ ਦੇ ਵਿੱਚ ਉਹਨਾਂ ਸਾਰੇ ਸਿੱਖਾਂ ਨੂੰ ਕੁੱਟਿਆ, ਤੂੰ ਪੰਜਾਬ ਦੇ ਅੰਦਰ ਕਿਸਾਨਾਂ ਨੂੰ ਕੁੱਟਿਆ, ਤੂੰ ਪੰਜਾਬ ਦੇ ਅੰਦਰ ਨੌਜਵਾਨਾਂ ਨੂੰ ਕੁੱਟਿਆ, ਤੂੰ ਪੰਜਾਬ ਦੇ ਅੰਦਰ ਟੀਚਰਾਂ ਨੂੰ ਕੁੱਟਿਆ, ਅਧਿਆਪਕਾਂ ਨੂੰ ਕੁੱਟਿਆ, ਤੂੰ ਪੰਜਾਬ ਦੇ ਅੰਦਰ ਸਾਡੇ ਸਿੱਖ ਨੌਜਵਾਨਾਂ ਦੇ ਉੱਤੇ ਜ਼ੁਲਮ ਕੀਤੇ, ਤਾਂ ਤੈਨੂੰ ਪੰਜਾਬ ਦੇ ਅੰਦਰ ਇਸ ਕਰਕੇ ਬਹੁਤ ਵੱਡੀ ਹਾਰ ਦੇਖਣੀ ਪਈ ਹੈ ਕਿ ਤੂੰ ਸਵਾਏ ਲੋਕਾਂ ਦੇ ਉੱਤੇ ਜ਼ੁਲਮ ਕਰਨ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਕੀਤਾ। ਸਾਡੀਆਂ ਧੀਆਂ ਭੈਣਾਂ ਨੂੰ ਤੇਰੀ ਸਰਕਾਰ ਨੇ, ਤੇਰੀ ਪੁਲਿਸ ਨੇ ਡਟ ਕੇ ਸੜਕਾਂ ਦੇ ਉੱਤੇ ਘੜੀਸਿਆ ਤੇ ਲੋਕਾਂ ਨੇ ਤੇਰਾ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਤੈਨੂੰ ਦਿੱਤਾ। ਤੂੰ ਲੋਕਾਂ ਦੀਆਂ ਜਿਹੜੇ ਸਾਡੇ ਬੱਚੇ ਪੱਗਾਂ ਬੰਨ੍ਹਦੇ ਸੀ, ਸਰਦਾਰ ਸੀ, ਤੂੰ ਉਹਨਾਂ ਦੀਆਂ ਪੱਗਾਂ ਨੂੰ ਪੈਰਾਂ ਦੇ ਵਿੱਚ ਰੋਲਿਆ। ਤੈਨੂੰ ਇਸ ਕਰਕੇ ਵੀ ਪੰਜਾਬ ਦੇ ਲੋਕਾਂ ਨੇ ਮੂੰਹ ਤੋੜਵਾਂ ਜਿਹੜਾ ਉਹ ਜਵਾਬ ਦਿੱਤਾ। ਤੇ ਸਭ ਤੋਂ ਵੱਡਾ ਕਿਸਾਨਾਂ ਦੇ ਨਾਲ ਜਿਹੜਾ ਤੂੰ ਸ਼ੰਭੂ ਬਾਰਡਰ ਦੇ ਉੱਤੇ ਭਾਰਤੀ ਜਨਤਾ ਪਾਰਟੀ ਤੇ ਖੱਟੜ ਦੀ ਸਰਕਾਰ ਦੇ ਨਾਲ ਰਲ ਕੇ ਕਿਸਾਨਾਂ ਦੇ ਉੱਤੇ ਜ਼ੁਲਮ ਕੀਤਾ, ਸ਼ੁਭਮ ਵਰਗੇ ਸਾਡੇ ਨੌਜਵਾਨ ਜਿਹੜੇ ਸੀ ਉਹ ਸ਼ਹੀਦ ਹੋਏ, ਨੌ ਹੋਰ ਸਾਡੇ ਜਿਹੜੇ ਕਿਸਾਨ ਭਰਾ ਉੱਥੇ ਸ਼ਹੀਦ ਹੋਏ, ਤੈਨੂੰ ਇਸ ਕਰਕੇ ਲੋਕਾਂ ਨੇ ਤੇਰਾ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਉਹ ਇਹਨਾਂ ਵੋਟਾਂ ਦੇ ਵਿੱਚ ਦੇ ਕੇ ਤੈਨੂੰ ਜਿਹੜਾ ਉਹਨਾਂ ਨੇ ਦੱਸਿਆ। ਔਰ ਜਿਹੜਾ ਤੂੰ ਕਹਿੰਦਾ ਸੀ ਕਿ ਮੈਂ ਪੰਜਾਬ ਨੂੰ ਕਰਜ਼ਾ ਮੁਕਤ ਕਰ ਦੇਣਾ, ਔਰ ਅੱਜ ਕਰੋੜਾਂ ਹਜ਼ਾਰਾਂ ਲੱਖਾਂ ਦਾ ਕਰਜ਼ਾ ਜਿਹੜਾ ਉਹ ਉਹ ਤੂੰ ਪੰਜਾਬ ਦੇ ਅੰਦਰ ਮੜ੍ਹ ਕੇ ਤੇ ਤੂੰ ਪੰਜਾਬ ਦੀ ਸੱਤਾ ਨੂੰ ਨਹੀਂ ਚਲਾ ਸਕਦਾ। ਜੇ ਤੂੰ ਕਹਿੰਦਾ ਸੀ ਕਿ ਪੰਜਾਬ ਦਾ ਖਜ਼ਾਨਾ ਸਾਡੇ ਕੋਲ ਭਰਿਆ ਪਿਆ, ਤਾਂ ਫਿਰ ਇਕਵੰਜਾ ਇਕਵੰਜਾ ਹਜ਼ਾਰ ਦੀਆਂ ਸਕੀਮਾਂ ਦਾ ਪੈਸਾ ਕਿੱਥੇ ਗਿਆ? ਸ਼ਗਨ ਸਕੀਮਾਂ ਦਾ ਪੈਸਾ ਕਿੱਥੇ ਗਿਆ? ਪੈਨਸ਼ਨਾਂ ਦਾ ਪੈਸਾ ਕਿੱਥੇ ਗਿਆ? ਔਰ ਤੁਸੀਂ ਹਜ਼ਾਰ ਹਜ਼ਾਰ ਦੀ ਗੱਲ ਕਰਦੇ ਸੀ। ਬੜੀ ਸ਼ਰਮ ਦੀ ਗੱਲ ਹੈ ਭਗਵੰਤ ਮਾਨ ਜੀ ਤੇਰੇ ਵਾਸਤੇ, ਮੇਰਾ ਸ਼ਬਦ ਕੌੜਾ ਹੋ ਸਕਦਾ ਕਿਉਂਕਿ ਤੂੰ ਹਜ਼ਾਰ ਹਜ਼ਾਰ ਔਰਤਾਂ ਨੂੰ ਦਿੱਤਾ ਨਹੀਂ ਤੇ ਤੂੰ ਕਹਿੰਦਾ ਹੁਣ ਅਸੀਂ ਗਿਆਰਾਂ ਸੌ ਦੇਵਾਂਗੇ। ਕਮਾਲ ਦੀ ਗੱਲ ਹੈ, ਐਡਾ ਝੂਠਾ ਤੇ ਮਕਾਰ ਮੁੱਖ ਮੰਤਰੀ ਪੰਜਾਬ ਦੇ ਅੰਦਰ ਸਾਡੀਆਂ ਧੀਆਂ ਭੈਣਾਂ ਦੇ ਨਾਲ ਐਡਾ ਮਜ਼ਾਕ ਕਰ ਰਿਹਾ ਕਿ ਤੂੰ ਗਿਆ ਹਜ਼ਾਰ ਤਾਂ ਕੀ ਦੇਣਾ ਸੀ, ਕਹਿੰਦਾ ਹੁਣ ਮੈਂ ਗਿਆਰਾਂ ਸੌ ਦਊਂਗਾ। ਜੇ ਤੂੰ ਹਜ਼ਾਰ ਦਿੱਤਾ ਹੁੰਦਾ ਤਾਂ ਫਿਰ ਤੈਨੂੰ ਕਹਿਣ ਦਾ ਹੱਕ ਸੀ ਕਿ ਮੈਂ ਹੁਣ ਗਿਆਰਾਂ ਸੌ ਰੁਪਈਆ ਜਿਹੜਾ ਉਹ ਉਹ ਦੇਵਾਂਗਾ, ਤੇ ਨਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਪੈਸਾ ਤੂੰ ਦਿੱਤਾ। ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਖਾਸ ਕਰਕੇ ਮੈਂ ਦਲਿਤ ਡਿਪਟੀ ਮੁੱਖ ਮੰਤਰੀ ਬਣਾਉਣ ਦੀ ਗੱਲ ਪੰਜਾਬ ਦੀ ਵਿਧਾਨ ਸਭਾ 'ਚ ਕੀਤੀ ਔਰ ਨਾਅਰੇ ਲਾਏ ਭਗਵੰਤ ਮਾਨ ਨੂੰ ਕਿ ਆਪਣਾ ਵਾਅਦਾ ਜਿਹੜਾ ਉਹ ਪੂਰਾ ਕਰੋ, ਪਰ ਭਗਵੰਤ ਮਾਨ ਨੇ ਮੇਰਾ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਅਪਮਾਨ ਕੀਤਾ ਔਰ ਮੈਨੂੰ ਇੱਥੋਂ ਤੱਕ ਕਿ ਜੁੱਤੀ ਤੱਕ ਸੰਘਾਉਣ ਦੀਆਂ ਗੱਲਾਂ ਜਿਹੜੀਆਂ ਭਗਵੰਤ ਮਾਨ ਨੇ ਕੀਤੀਆਂ ਸੀ। ਤੇ ਭਗਵੰਤ ਮਾਨ ਨੂੰ ਮੈਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕਹਿ ਕੇ ਆਇਆ ਸੀ ਕਿ ਆਈਂ ਭਗਵੰਤ ਮਾਨਾ ਜਲੰਧਰ ਤੇ ਆਈਂ ਪੰਜਾਬ, ਲੋਕ ਤੈਨੂੰ ਬੰਦਾ ਬਣਾ ਕੇ ਚੰਡੀਗੜ੍ਹ ਵਾਪਸ ਭੇਜਣਗੇ। ਆਦਮਪੁਰ ਆਇਆ, ਮੈਂ ਕਿਹਾ ਸੀ ਕਿ ਮੇਰੇ ਆਦਮਪੁਰ ਆਈਂ, ਤਿੰਨ ਸੌ ਮੀਟਰ ਦਾ, ਸਿਰਫ ਤਿੰਨ ਸੌ ਮੀਟਰ ਦਾ ਰੋਡ ਸ਼ੋਅ ਰੱਖਿਆ ਔਰ ਪੰਜਾਹ ਮੀਟਰ ਤੱਕ ਜਾਣ ਨਹੀਂ ਦਿੱਤਾ। ਪੁਲਿਸ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੇਰੇ ਨਾਲ ਲੱਗੇ ਰਹੇ ਕਿਉਂਕਿ ਸਰਦਾਰ ਚਰਨਜੀਤ ਸਿੰਘ ਚੰਨੀ ਹੋਣਾਂ ਦਾ ਮੇਰੇ ਹਲਕੇ ਦੇ ਅੰਦਰ ਪ੍ਰੋਗਰਾਮ ਸੀ, ਮੇਰਾ ਵੀ ਇੱਧਰ ਉੱਧਰ ਸੰਪਰਕ ਸੀ। ਜਦੋਂ ਮੈਨੂੰ ਪਤਾ ਲੱਗਾ ਕਿ ਮੁੱਖ ਮੰਤਰੀ ਆਦਮਪੁਰ ਪਹੁੰਚਣ ਵਾਲਾ, ਮੈਂ ਪੁਲਿਸ ਦੀਆਂ ਬੰਦਸ਼ਾਂ ਤੋੜ ਕੇ ਸਿਰ ਦੇ ਉੱਤੇ ਸਾਫਾ ਬੰਨ੍ਹ ਕੇ ਮੋਟਰਸਾਈਕਲ ਤੇ ਚੜ੍ਹ ਕੇ ਭਗਵੰਤ ਮਾਨ ਦੇ ਮੋਹਰੇ ਜਾ ਖੜਾ ਹੋਇਆ ਔਰ ਉਹਨੂੰ ਪੰਜਾਹ ਮੀਟਰ ਤੱਕ ਦਾ ਵੀ ਜਿਹੜਾ ਨਾ ਉਹ ਰੋਡ ਸ਼ੋਅ ਨਹੀਂ ਕਰਨ ਦਿੱਤਾ। ਇਹ ਸਾਰਾ ਕੁਝ ਤੁਸੀਂ ਮੀਡੀਆ ਵਾਲੇ ਜਾਣਦੇ ਹੋ, ਔਨ ਰਿਕਾਰਡ ਹੈ। ਔਰ ਮੈਂ ਭਗਵੰਤ ਮਾਨ ਜੀ ਤੈਨੂੰ ਇੱਥੋਂ ਬਰੰਗ ਮੋੜ ਕੇ ਔਰ ਪੰਜਾਬ ਦੇ ਵਿੱਚੋਂ ਜਲੰਧਰ ਦੇ ਅੰਦਰ ਕਾਂਗਰਸ ਪਾਰਟੀ ਸਭ ਤੋਂ ਵੱਧ ਵੋਟਾਂ ਦੇ ਨਾਲ ਅਸੀਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਜਿਤਾ ਕੇ ਪੰਜਾਬ ਦੇ ਦਲਿਤਾਂ ਨੇ, ਪੰਜਾਬ ਦੇ ਕਿਸਾਨਾਂ ਨੇ, ਪੰਜਾਬ ਦੇ ਮਜ਼ਦੂਰਾਂ ਨੇ, ਪੰਜਾਬ ਦੇ ਵਪਾਰੀ ਵਰਗ ਨੇ, ਖਾਸ ਕਰਕੇ ਜਲੰਧਰ ਤੇ ਪੰਜਾਬ ਦੇ ਲੋਕਾਂ ਨੇ ਤੈਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਔਰ ਜਿਹੜੀ ਗੱਲ ਤੂੰ ਤੈਨੂੰ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਕਹੀ ਸੀ ਔਰ ਉਹ ਮੈਂ ਪੂਰੀ ਕਰਕੇ ਦਿਖਾਈ ਹੈ, ਮੇਰੇ ਅੰਦਰ ਨੈਤਿਕਤਾ ਹੈ। ਤੇ ਭਗਵੰਤ ਮਾਨ ਜੀ ਤੈਨੂੰ ਟੱਕਰਾਂਗਾ ਹੁਣ ਫਿਰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ, ਜੂਨ ਦੇ ਮਹੀਨੇ ਦੇ ਅੰਦਰ ਚੜ੍ਹਿਆ ਜਿਹੜਾ ਮਹੀਨਾ, ਇਹਦੇ ਅੰਦਰ ਸਾਡਾ ਇੱਕ ਸੈਸ਼ਨ ਆਉਣਾ ਮੌਨਸੂਨ, ਫਿਰ ਪੁੱਛਾਂਗਾ ਭਗਵੰਤ ਮਾਨ ਨੂੰ ਕਿ ਭਗਵੰਤ ਮਾਨ ਜੀ ਤੁਸੀਂ ਲੋਕਾਂ ਦੇ ਨਾਲ ਝੂਠੇ ਵਾਅਦੇ ਲਾਰੇ ਨਾਰੇ ਲਾ ਕੇ ਤੁਸੀਂ ਆਪਣੇ ਬਾਨਵੇਂ ਵਿਧਾਇਕ ਤਾਂ ਬਣਾ ਗਏ ਸੀ, ਪਰ ਹੁਣ ਤੁਸੀਂ ਪੰਜਾਬ ਦੇ ਅੰਦਰ ਪੂਰੀ ਨੈਤਿਕਤਾ ਖੋ ਚੁੱਕੇ ਹੋ।
ਪੰਜਾਹ ਪਚਵੰਜਾ ਤੁਹਾਡੇ ਐਮ ਐਲ ਏ ਹਾਰ ਗਏ, ਨੌ ਦਸ ਵਜ਼ੀਰ ਤੁਹਾਡੇ ਜਿਹੜੇ ਸੀ ਉਹ ਚੋਣ ਹਾਰ ਗਏ। ਇਸ ਕਰਕੇ ਤੁਹਾਨੂੰ ਹੁਣ ਪੰਜਾਬ ਦੀ ਸੱਤਾ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈ। ਉਹਨਾਂ ਨੂੰ ਤੁਰੰਤ ਆਪਣੇ ਅਹੁਦੇ ਤੋਂ ਜਿਹੜਾ ਉਹ ਅਸਤੀਫਾ ਦੇਣਾ ਚਾਹੀਦਾ ਹੈ। ਮੈਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਸਾਡੇ ਸੱਤ ਜਿਹੜੇ ਉਹ ਆਪਣੇ ਐਮ ਐਲ ਏ ਐਮ ਪੀ ਜਿਹੜੇ ਬਣਾ ਕੇ ਉਹ ਉਹ ਪੰਜਾਬ ਦੇ ਵੱਲੋਂ ਦੇਸ਼ ਦੇ ਵਿੱਚ ਜਿਹੜੇ ਭੇਜੇ ਨੇ, ਮੈਂ ਉਹਨਾਂ ਦੇ ਲਈ ਤੁਹਾਡਾ ਸ਼ੁਕਰੀਆ ਅਦਾ ਕਰਦਾ ਔਰ ਪੰਜਾਬੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਦੇ ਅੰਦਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਸਾਡੇ ਪ੍ਰਧਾਨ ਸਾਹਿਬ, ਜਿਨ੍ਹਾਂ ਦੇ ਉੱਤੇ ਬਹੁਤ ਦੂਸ਼ਣਬਾਜ਼ੀਆਂ ਰਵਨੀਤ ਬਿੱਟੂ ਕਰਦਾ ਸੀ, ਤੇ ਰਵਨੀਤ ਬਿੱਟੂ ਨੂੰ ਵੀ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਉੱਥੇ ਦਿੱਤਾ। ਧਰਮਵੀਰ ਗਾਂਧੀ ਜੀ ਦੇ ਲਈ ਬੜੇ ਸ਼ਬਦ ਬੋਲਦੇ ਸੀ, ਉਹਨਾਂ ਨੇ ਵੀ ਮੂੰਹ ਤੋੜਵਾਂ ਜਵਾਬ ਦਿੱਤਾ। ਜਲੰਧਰ ਵਾਸੀਆਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ, ਫਿਰੋਜ਼ਪੁਰ ਵਾਸੀਆਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ, ਅੰਮ੍ਰਿਤਸਰ ਵਾਲਿਆਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ ਔਰ ਗੁਰਦਾਸਪੁਰ ਦੇ ਅੰਦਰ ਤੈਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਅਸੀਂ ਹੁਣ ਤਕੜੇ ਹੋ ਕੇ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਤੇਰਾ ਵਿਰੋਧ ਕਰਾਂਗੇ, ਤੇਰੀ ਸਰਕਾਰ ਦੀਆਂ ਨਾਕਾਮੀਆਂ ਜਿਹੜੀਆਂ ਨੇ ਉਹ ਲੋਕਾਂ ਤੱਕ ਲੈ ਕੇ ਜਾਵਾਂਗੇ। ਇਸ ਦੇ ਲਈ ਮੈਂ ਅੱਜ ਫਿਰ ਤੁਹਾਡੇ ਮੀਡੀਆ ਦੇ ਰਾਹੀਂ, ਤੁਹਾਡੇ ਮਾਧਿਅਮ ਦੇ ਰਾਹੀਂ ਜਿਹੜੀ ਇਹ ਨੈਤਿਕਤਾ ਜਿਹੜੀ ਪੰਜਾਬ ਦੇ ਅੰਦਰ ਖੋ ਚੁੱਕਾ, ਇਹਨੂੰ ਤੁਰੰਤ ਜਿਹੜਾ ਆ ਭਗਵੰਤ ਮਾਨ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ, ਨਹੀਂ ਤਾਂ ਫਿਰ ਲੋਕ ਇਹਦੇ ਕੋਲੋਂ ਅਸਤੀਫਾ ਲੈਣ ਦੇ ਲਈ ਅਸੀਂ ਮਜਬੂਰ ਹੋ ਕੇ ਜਿਹੜੀ ਲੋਕ ਲਹਿਰ ਪੰਜਾਬ ਦੇ ਅੰਦਰ ਨੇ ਪੂਰੇ ਦੇਸ਼ ਦੇ ਅੰਦਰ ਚਲਾਵਾਂਗੇ ਔਰ ਭਗਵੰਤ ਮਾਨ ਨੂੰ ਜਿਹੜਾ ਉਹ ਝੁਕਾਵਾਂਗੇ। ਜਿਹੜਾ ਇਹਨੇ ਦਲਿਤਾਂ ਦਾ ਅਪਮਾਨ ਕੀਤਾ ਸੀ, ਜਿਹੜਾ ਡੇਰਾ ਬੱਲਾਂ ਦੇ ਨਾਲ ਧੋਖਾ ਕੀਤਾ ਸੀ, ਤੇ ਮੇਰੇ ਖਿਆਲ ਦੇ ਅੰਦਰ ਜਲੰਧਰ ਦੇ ਸਾਰੇ ਗਰੀਬ ਲੋਕਾਂ ਨੇ, ਦਲਿਤਾਂ ਨੇ, ਮਜ਼ਦੂਰਾਂ ਨੇ, ਕਿਸਾਨਾਂ ਨੇ ਇਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਕਿ ਜੇ ਤੂੰ ਗੁਰੂਆਂ ਦੀ ਧਰਤੀ ਤੇ ਜਾ ਕੇ ਜਾ ਕੇ ਵੀ ਪੱਚੀ ਪੱਚੀ ਕਰੋੜ ਦੇ ਝੂਠ ਬੋਲਦਾ, ਤਾਂ ਫਿਰ ਇਹਦਾ ਮੂੰਹ ਤੋੜਵਾਂ ਜਵਾਬ ਮੇਰੇ ਖਿਆਲ ਦੇ ਅੰਦਰ ਲੋਕਾਂ ਨੇ ਦੇਣਾ ਸੀ। ਇਸ ਕਰਕੇ ਇੱਕ ਲੱਖ ਪਝੱਤਰ ਹਜ਼ਾਰ ਤੋਂ ਵੱਧ ਵੋਟਾਂ ਦੇ ਉੱਤੇ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਇੱਕ ਰਿਕਾਰਡ ਬਣਾ ਕੇ ਭਗਵੰਤ ਮਾਨ ਦਾ ਮੂੰਹ ਕਾਲਾ ਕੀਤਾ। ਤੇ ਭਗਵੰਤ ਮਾਨ ਨੂੰ ਚਾਹੀਦਾ ਕਿ ਚੁੱਪ ਕਰਕੇ ਹੁਣ ਆਪਣੇ ਘਰ ਬੈਠ। ਤੂੰ ਕਹਿੰਦਾ ਸੀ ਤੇਰਾਂ ਜ਼ੀਰੋ ਹੋਣੀ ਆ। ਮੈਨੂੰ ਪ੍ਰੈਸ ਵਾਲੇ ਵੀਰ ਜਦੋਂ ਕੱਲ ਪਰਸੋਂ ਅੰਦਰ VOTING ਤੇ ਗਿਆ ਤਾਂ ਕਹਿੰਦੇ ਜੀ ਕੀ ਹਾਲ ਹੈ ਤੁਹਾਡਾ, ਦਿਲ ਧੜਕਦਾ ਹੋਣਾ। ਮੈਂ ਕਿਹਾ ਯਾਰ ਅਸੀਂ ਤਾਂ ਚਰਨਜੀਤ ਸਿੰਘ ਚੰਨੀ ਦਾ ਜਿੱਤਿਆ ਹੋਇਆ, ਅਸੀਂ ਤਾਂ ਸਰਟੀਫਿਕੇਟ ਲੈਣ ਜਾ ਰਹੇ ਹਾਂ ਔਰ ਸਰਟੀਫਿਕੇਟ ਲੈਣ ਗਏ। ਤੇ ਭਗਵੰਤ ਮਾਨ ਜੀ ਤੁਸੀਂ ਕਿਹਾ ਸੀ ਤੇਰਾਂ ਜ਼ੀਰੋ ਤੇ ਤੇਰਾਂ ਤੇਰੀਆਂ ਆਈਆਂ ਨਹੀਂ, ਤਿੰਨ ਸੀਟਾਂ ਤੇਰੀਆਂ ਜਿਹੜੀਆਂ ਉਹ ਆਈਆਂ। ਤੇਰਾ ਕੀਤਾ ਹੋਇਆ ਐਲਾਨ, ਤੇਰਾ ਕੀਤਾ ਹੋਇਆ ਚੈਲੰਜ ਪੰਜਾਬ ਦੇ ਲੋਕਾਂ ਨੇ ਨਕਾਰ ਦਿੱਤਾ, ਤੇਰਾ ਮੂੰਹ ਕਾਲਾ ਕਰ ਦਿੱਤਾ। ਤੇ ਪੱਤਰਕਾਰ ਭਰਾ ਪੁੱਛਦੇ ਸੀ ਬਈ ਤੇਰਾਂ ਜ਼ੀਰੋ ਦੀ ਗੱਲ ਕੀ ਹੋਣੀ ਆ, ਤੇ ਮੈਂ ਤੁਹਾਡੇ ਮਾਧਿਅਮ 'ਚ ਵੀ ਕਹਿਣਾ ਚਾਹਨਾ ਕਿ ਸ਼ਾਇਦ ਉਹਨੇ ਸ਼ਾਮ ਦੇ ਵੇਲੇ ਦੀ ਕਿਤੇ ਸਟੇਟਮੈਂਟ ਪੀਤੀ ਖਾਧੀ 'ਚ ਦੇ ਦਿੱਤੀ ਸੀਗੀ ਤੇਰਾਂ ਤੇ ਜ਼ੀਰੋ ਦੀ। ਉਹਨੂੰ ਪਤਾ ਲੱਗਾ ਸਵੇਰ ਨੂੰ ਵੀ ਮੈਂ ਤੇਰਾਂ ਤੇ ਜ਼ੀਰੋ ਕਹਿਤਾ, ਉਹ ਨਾਲੋਂ ਏਕਾ ਹਟ ਗਿਆ। ਉਹ ਵੀ ਸਾਡੇ ਬਹੁਤ ਘੱਟ ਮਾਰਜਨ ਦੇ ਉੱਤੇ। ਦੇਖੋ ਅਸੀਂ ਅਨੰਦਪੁਰ ਸਾਹਿਬ ਦੇ ਅੰਦਰ ਬਹੁਤ ਘੱਟ ਮਾਰਜਨ ਦੇ ਉੱਤੇ ਜਿਹੜਾ ਉਸ ਸੀਟ ਨੂੰ ਜਿਹੜਾ ਅਸੀਂ ਹਾਰੇ ਆ, ਔਰ ਹੁਸ਼ਿਆਰਪੁਰ ਦੇ ਅੰਦਰ ਅਸੀਂ ਬਹੁਤ ਘੱਟ ਮਾਰਜਨ ਦੇ ਨਾਲ ਵੀ ਪੱਚੀ ਹਜ਼ਾਰ ਦੇ ਨਾਲ ਅਸੀਂ ਪਛੜ ਗਏ। ਖੈਰ, ਜਿੱਤ ਹਾਰ ਹੁੰਦੀ ਰਹਿੰਦੀ ਹੈ, ਪਰ ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਨੂੰ ਸਬਕ ਸਿਖਾਇਆ। ਔਰ ਦੂਸਰੀ ਗੱਲ, ਜਿਹੜੀ ਦੇਸ਼ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਇਸ ਵੇਲੇ ਸਰਕਾਰ ਬਣਾਉਣ ਦੇ ਵਾਸਤੇ ਤਰਲੋ ਮੱਛੀ ਹੋ ਰਹੀ ਹੈ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਪੁੱਛਣਾ ਚਾਹੁੰਦਾ ਕਿ ਜਿਹੜਾ ਚਾਰ ਸੌ ਸੀਟਾਂ ਦਾ ਦਾਅਵਾ ਕਰਦਾ ਸੀ ਔਰ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਖੁਦ ਤਰੇਹਠ ਸੀਟਾਂ ਲੂਜ਼ ਕਰ ਗਈ, ਤਰੇਹਠ ਸੀਟਾਂ ਹਾਰ ਗਈ। ਤੇ ਮੇਰੇ ਖਿਆਲ ਦੇ ਅੰਦਰ ਮੋਦੀ ਜੀ, ਤੁਸੀਂ ਕਦੇ ਅਯੁੱਧਿਆ ਦਾ, ਕਦੇ ਰਾਮ ਦੇ ਨਾਂ ਦੇ ਉੱਤੇ ਵੋਟਾਂ ਮੰਗ ਰਹੇ ਸੀ। ਰਾਮ ਭਗਵਾਨ ਸਾਡਾ ਵੀ ਹੈ, ਕੁੱਲ ਲੁਕਾਈ ਦਾ ਹੈ, ਪੂਰੀ ਦੁਨੀਆ ਦਾ ਭਗਵਾਨ ਹੈ ਸ਼੍ਰੀ ਰਾਮਚੰਦਰ ਜੀ। ਉਹ ਸਾਡੇ ਵੀ ਗੁਰੂ ਨੇ, ਸਾਡੇ ਵੀ ਮਹਾਰਾਜ ਨੇ, ਪਰ ਜਿਹੜੀ ਤੂੰ ਉਹਨਾਂ ਦੇ ਨਾਂ ਦੇ ਉੱਤੇ ਵੋਟਾਂ ਲੈਣ ਦੀ ਕੋਸ਼ਿਸ਼ ਕੀਤੀ, ਤੈਨੂੰ ਅਯੁੱਧਿਆ ਦੇ ਲੋਕਾਂ ਨੇ ਅਯੁੱਧਿਆ ਦੇ ਅੰਦਰ ਵੀ ਤੈਨੂੰ ਹਰਾਇਆ ਕਿ ਕੋਈ ਵਿਅਕਤੀ ਧਰਮ ਦੇ ਨਾਂ ਦੇ ਉੱਤੇ ਧਰਮ ਦਾ ਝੰਡਾ ਚੱਕ ਕੇ ਜਿਹੜਾ ਆ ਉਹ ਦੇਸ਼ ਦੇ ਅੰਦਰ ਅਜਿਹੀ ਰਾਜਨੀਤੀ ਨਹੀਂ ਕਰ ਸਕਦਾ। ਇਹ ਸਭ ਤੋਂ ਵੱਡੀ ਨਰਿੰਦਰ ਮੋਦੀ ਦੀ ਹਾਰ ਹੈ ਕਿ ਜਿਸ ਮਕਸਦ ਦੇ ਵਾਸਤੇ ਉਹ ਪੂਰੇ ਦੇਸ਼ ਦੇ ਅੰਦਰ ਗਿਆ, ਖਾਸ ਤੌਰ ਤੇ ਉਹਨੂੰ ਅਯੁੱਧਿਆ ਦੇ ਲੋਕਾਂ ਨੇ ਵੀ ਸਬਕ ਸਿਖਾਇਆ ਕਿ ਤੂੰ ਇਹ ਗਲਤ ਪਰੰਪਰਾਵਾਂ, ਗਲਤ ਨੀਤੀ ਪਾ ਕੇ ਜਿਹੜਾ ਤੂੰ ਦੇਸ਼ ਨੂੰ ਅੱਗੇ ਨਹੀਂ ਲੈ ਕੇ ਜਾ ਸਕਦਾ। ਜਿਹੜੇ ਲੋਕਾਂ ਦੇ ਨਾਲ ਉਹਨਾਂ ਨੇ ਵਾਅਦੇ ਕੀਤੇ ਸੀ, ਨਾ ਨਾ ਪੰਦਰਾਂ ਪੰਦਰਾਂ ਲੱਖ ਕਿਸੇ ਦੇ ਕੋਲ ਆਇਆ, ਨਾ ਦੋ ਕਰੋੜ ਨੌਕਰੀ, ਮਲਟੀਪਲਾਈ ਦਸ ਈਅਰ ਵੀਹ ਕਰੋੜ ਨੌਕਰੀ ਮਿਲੀ, ਨਾ ਗਰੀਬਾਂ ਦਾ ਮੁਆਵਜ਼ਾ ਮਿਲਿਆ, ਨਾ ਗਰੀਬਾਂ ਨੂੰ ਘਰ ਬਣਾ ਕੇ ਦਿੱਤੇ, ਨਾ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ। ਉਲਟਾ ਪੰਜਾਬ ਦੇ ਕਿਸਾਨਾਂ ਦੇ ਉੱਤੇ ਜ਼ੁਲਮ ਕਰਕੇ ਸਾਢੇ ਸੱਤ ਸੌ ਕਿਸਾਨਾਂ ਦੀ ਹੋਈ ਸ਼ਹੀਦੀ ਦੇ ਲਈ ਜਿਹੜੇ ਨੇ ਉਹ ਦੇਸ਼ ਦੇ ਮੋਦੀ ਸਾਹਿਬ ਸਿੱਧੇ ਤੌਰ ਤੇ ਉੱਤੇ ਜ਼ਿੰਮੇਵਾਰ ਨੇ। ਇਸ ਕਰਕੇ ਉਹ ਮੈਜੋਰਟੀ ਦੇ ਅੰਦਰ, ਐਬਸੋਲੂਟ ਮੈਜੋਰਟੀ ਦੇ ਅੰਦਰ ਨਹੀਂ ਆ ਸਕਿਆ, ਉਹਨੂੰ ਤਰੇਹਠ ਸੀਟਾਂ ਹਾਰਨੀਆਂ ਪਈਆਂ। ਇਸ ਵੇਲੇ ਦੂਸਰੀਆਂ ਪਾਰਟੀਆਂ ਦਾ ਸਹਾਰਾ ਲੈ ਕੇ ਸਰਕਾਰ ਬਣਾਉਣ ਦੇ ਲਈ ਉਹ ਉਤਾਵਲਾ ਹੋਇਆ ਹੈ। ਉਹਦੀ ਸਰਕਾਰ ਬਣੇ ਇਹ, ਲੇਕਿਨ ਉਹ ਸਰਕਾਰ ਕੋਲ ਜ਼ਿਆਦਾ ਸਮਾਂ ਜਿਹੜੀ ਨਹੀਂ ਚੱਲੇਗੀ। ਜਿਹੜੇ ਉਹਦੇ ਸਹਿਯੋਗੀ ਨੇ ਅੱਜ ਉਹ ਬਹੁਤ ਵੱਡੀਆਂ ਵੱਡੀਆਂ ਡਿਮਾਂਡਸ ਕਰ ਰਹੇ ਨੇ, ਤਾਂ ਫਿਰ ਦੇਸ਼ ਦੇ ਅੰਦਰ ਅਸਥਿਰਤਾ ਦੀ ਜਿਹੜੀ ਸਰਕਾਰ ਹੈ ਉਹ ਆਏਗੀ, ਸਰਕਾਰ ਟੁੱਟ ਜਾਏਗੀ। ਕੋਈ ਬਹੁਤਾ ਲੰਬਾ ਸਮਾਂ ਇਹ ਸਰਕਾਰ ਨਹੀਂ ਚੱਲਣੀ। ਅਸੀਂ ਅੱਜ ਤੋਂ ਹੀ ਨਵੇਂ ਤੌਰ ਤਰੀਕਿਆਂ ਦੇ ਅੰਦਰ ਜਿਹੜਾ ਆ ਪੂਰੇ ਦੇਸ਼ ਦੇ ਅੰਦਰ ਜਾਵਾਂਗੇ। ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਸ਼੍ਰੀ ਰਾਹੁਲ ਗਾਂਧੀ ਜੀ ਦਾ, ਮੱਲਿਕਾਰਜਨ ਖੜਗੇ ਸਾਹਿਬ ਦਾ, ਪ੍ਰਿਯੰਕਾ ਜੀ ਦਾ, ਸੋਨੀਆ ਗਾਂਧੀ ਜੀ ਦਾ ਔਰ ਸਮੁੱਚੀ ਨੈਸ਼ਨਲ ਲੀਡਰਸ਼ਿਪ ਦਾ, ਪੰਜਾਬ ਦੀ ਲੀਡਰਸ਼ਿਪ ਦਾ, ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਔਰ ਪ੍ਰਤਾਪ ਸਿੰਘ ਬਾਜਵਾ ਔਰ ਸਾਰੇ ਸਾਰੇ ਸਾਡੇ ਐਮ ਐਲ ਏ ਸਾਹਿਬਾਨ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਔਰ ਦੇਸ਼ ਦੇ ਅੰਦਰ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਬਹੁਤ ਅੱਗੇ ਤੱਕ ਅਸੀਂ ਗਏ ਆ, ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਇਸ ਜਿੱਤ ਨੂੰ ਲੈ ਕੇ ਅਸੀਂ ਆਉਣ ਵਾਲੇ ਸਮੇਂ ਦੇ ਅੰਦਰ ਲੋਕਾਂ ਦੇ ਅੰਦਰ ਜਾਵਾਂਗੇ। ਔਰ ਖਾਸ ਕਰਕੇ ਜਿਹੜੀ ਰਾਹੁਲ ਗਾਂਧੀ ਜੀ ਨੇ ਭਾਰਤ ਜੋੜੋ ਯਾਤਰਾ ਤੇ ਨਿਆਂ ਯਾਤਰਾ ਜਿਹੜੀ ਉਹ ਦੇਸ਼ ਦੇ ਅੰਦਰ ਕੀਤੀ ਸੀ, ਉਹਦਾ ਬਹੁਤ ਵੱਡਾ ਸਾਨੂੰ ਲਾਭ ਹੋਇਆ। ਤੇ ਮੈਂ ਇਸ ਗੱਲ ਦੇ ਨਾਲ ਹੀ ਇੱਥੇ ਆਪਣੀ ਗੱਲ ਨੂੰ ਸਮਾਪਤ ਕਰਦਾ ਹੋਇਆ ਅਖੀਰ ਦੇ ਵਿੱਚ ਦੁਬਾਰਾ ਫਿਰ ਕਹਾਂਗਾ ਕਿ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਤੇ ਨਰਿੰਦਰ ਮੋਦੀ ਆਪਣੀ ਨੈਤਿਕਤਾ ਨੂੰ ਗਵਾ ਚੁੱਕੇ ਨੇ, ਭਗਵੰਤ ਮਾਨ ਆਪਣੀ ਨੈਤਿਕਤਾ ਨੂੰ ਗਵਾ ਚੁੱਕੇ ਨੇ। ਭਗਵੰਤ ਮਾਨ ਨੂੰ ਤੁਰੰਤ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਤੇ ਕੇਂਦਰ ਦੀ ਸਰਕਾਰ ਜਦ ਮੈਜੋਰਟੀ ਉਹਨਾਂ ਦੇ ਕੋਲ ਨਹੀਂ ਹੈ ਤੇ ਉਹਨਾਂ ਨੂੰ ਸਰਕਾਰ ਬਣਾਉਣ ਦਾ ਵੀ ਕੋਈ ਹੱਕ ਨਹੀਂ ਹੈ। ਉਹਨਾਂ ਨੂੰ ਵਿਰੋਧੀ ਧਿਰ ਨੂੰ ਸਰਕਾਰ ਬਣਾਉਣ ਦੇ ਲਈ ਮੌਕਾ ਦੇਣਾ ਚਾਹੀਦਾ, ਕਿਉਂਕਿ ਤੂੰ ਚਾਰ ਸੌ ਪਾਰ ਦੀ ਗੱਲ ਕਰਦਾ ਸੀ, ਤੂੰ ਖੁਦ ਭਾਰਤੀ ਜਨਤਾ ਪਾਰਟੀ ਦੀਆਂ ਤਰੇਹਠ ਸੀਟਾਂ ਨੂੰ ਹਾਰ ਗਿਆ। ਇਸ ਕਰਕੇ ਜਿਹੜੇ ਮੁੱਦੇ ਮੈਂ ਤੁਹਾਡੇ ਸਾਹਮਣੇ ਰੱਖੇ ਨੇ, ਉਹ ਜ਼ਰੂਰ ਮੇਰੇ ਖਿਆਲ ਦੇ ਅੰਦਰ ਪੰਜਾਬ ਦੇ ਲੋਕ ਸੁਣਦੇ ਹੋਣਗੇ ਔਰ ਜ਼ਰੂਰ ਉਹਨਾਂ ਦੇ ਉੱਤੇ ਅਮਲ ਕਰਨਗੇ। ਅੱਗੇ ਤੋਂ ਵੀ ਭਗਵੰਤ ਮਾਨ ਨੂੰ ਨਕਾਰਨਗੇ ਔਰ ਬੀਜੇਪੀ ਨੂੰ ਜਿਹੜਾ ਨਕਾਰ ਕੇ ਪੰਜਾਬ ਦੇ ਅੰਦਰ ਮੁੜ ਕਾਂਗਰਸ ਨੂੰ ਜਿਹੜਾ ਉਹ ਲੈ ਕੇ ਆਉਣਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕੋਟਲੀ ਜੀ, ਕੋਟਲੀ ਜੀ, ਕੋਟਲੀ ਜੀ, ਤੁਸੀਂ ਇਹ ਗੱਲ ਕਹੀ ਹੈ ਕਿ ਬੀਜੇਪੀ ਦੇ ਕੋਲ ਜਿਹੜੀ ਹੈ ਮੈਜੋਰਟੀ ਨਹੀਂ ਹੈਗੀ, ਉਹ ਜਿਹੜੀਆਂ ਸਹਿਯੋਗੀ ਪਾਰਟੀਆਂ ਨਾਲ ਗੱਲਬਾਤ ਕਰ ਰਹੇ ਨੇ, ਸਹਿਯੋਗੀ ਪਾਰਟੀ ਆਪਣੀ ਡਿਮਾਂਡ ਵਧਾ ਰਹੇ ਨੇ, ਤੇ ਬੀਜੇਪੀ ਅਗਰ ਸਰਕਾਰ ਨਹੀਂ ਬਣਾਏਗੀ ਤੇ ਤੁਹਾਡੇ ਕੋਲ ਮੈਜੋਰਟੀ ਹੈਗੀ ਕਾਂਗਰਸ?
ਕੋਈ ਸਵਾਲ ਪੁੱਛਣਾ ਤਾਂ ਪੁੱਛ ਸਕਦੇ ਹੋ। ਜੇ ਅਸੀਂ ਅਸੀਂ ਤਾਂ ਪਹਿਲਾਂ ਹੀ ਅਲਾਇੰਸ ਪਾਰਟਨਰ 'ਚ ਚੱਲ ਰਹੇ ਹਾਂ।
ਜੀ
ਅਸੀਂ ਦੋ ਸੌ ਪਚਾਨਵੇਂ ਕਿਹਾ ਸੀ, ਅਸੀਂ ਚਾਰ ਸੌ ਪਾਰ ਤੋਂ ਤਾਂ ਕਿਹਾ ਹੀ ਨਹੀਂ।
ਜੀ ਜੀ।
ਉਹ ਤਾਂ ਕਹਿੰਦਾ ਸੀ ਮੈਂ ਇਕੱਲਾ ਹੀ ਚਾਰ ਸੌ ਆਵਾਂਗਾ। ਉਹ ਕਹਿੰਦਾ ਸੀ, ਮੇਰਾ ਸਵਾਲ ਮੈਂ ਸਮਝ ਗਿਆ ਤੁਹਾਡਾ ਸਵਾਲ ਵੇ, ਕੀ ਤੁਸੀਂ ਵੀ ਲੋਕਾਂ ਨੂੰ ਲੈ ਕੇ ਦੂਸਰੀਆਂ ਪਾਰਟੀਆਂ ਨੂੰ ਸਰਕਾਰ ਬਣਾਓਗੇ ਨਾ?
ਨਹੀਂ ਨਹੀਂ, ਮੈਂ ਮੇਰਾ ਸਵਾਲ ਲੈ ਲਓ। ਮੈਂ ਕਹਿੰਦਾ ਮੈਂ ਉਹੀ ਕਹਿ ਰਿਹਾ ਜੀ ਵੀ ਆਪਣੇ ਕੋਲ ਤਾਂ ਦੋ ਸੌ ਅਠਾਈ, ਆਪਣੇ ਕੋਲ ਜਿੰਨੇ ਬੀਜੇਪੀ ਦੇ ਕੋਲ ਐਸੇ ਸੀਟ ਹੈਗੀਆਂ ਨੇ, ਆਪਣੇ ਅਲਾਇੰਸ ਕੋਲ ਉਹਨੀਆਂ ਸੀਟ ਨਹੀਂ ਹੈਗੀਆਂ, ਤੇ ਜੇ ਉਹਨਾਂ ਦੇ ਨਾਲ ਤੀਹ ਬੰਦੇ ਨਾਲ ਮਿਲ ਕੇ ਆਪਣੀ ਡਿਮਾਂਡ ਰੱਖ ਰਹੇ ਨੇ, ਤੁਹਾਡੇ ਕੋਲ ਨਹੀਂ ਰੱਖਣਗੇ ਜੀ ਡਿਮਾਂਡ?
ਹਾਂ, ਨਹੀਂ ਹੈ। ਮੇਰੇ ਖਿਆਲ ਦੇ ਅੰਦਰ ਜੇ ਉਹ ਸਾਡੇ ਨਾਲ ਆਉਂਦੇ ਨੇ ਤੇ ਉਹਨਾਂ ਨੂੰ ਪਤਾ ਆ ਕਿ ਮੋਦੀ ਉਹਨਾਂ ਨੂੰ ਰਗੜ ਕੇ ਰੱਖ ਦੇਗਾ।
ਜੀ ਜੀ
ਇਸ ਕਰਕੇ ਡਰਦੇ ਮਾਰੇ ਜਿਹੜਾ ਉਹ ਕਿਤੇ ਨਾ ਕਿਤੇ ਕਹਾਣੀ ਜਿਹੜੀ ਆ ਉਹ ਉਹਨਾਂ ਦੀਆਂ ਪਾਰਟੀਆਂ ਨੂੰ ਉਹ ਤੋੜਨਾ ਚਾਹੁੰਦੇ ਆ, ਸਭ ਕੁਝ ਕਰਨਾ ਚਾਹੁੰਦੇ ਆ।
ਜੀ।
ਮੇਰੇ ਖਿਆਲ ਦੇ ਅੰਦਰ ਸਥਿਰਤਾ ਦੀ ਸਰਕਾਰ ਜਿਹੜੀ ਆ ਉਹ ਬੀਜੇਪੀ ਨਹੀਂ ਬਣਾ ਸਕਦੀ।
ਕੋਟਲੀ ਸਾਹਿਬ, ਇੱਕ ਸਵਾਲ ਹੈ ਕਿ ਫਿਲੌਰ ਤੋਂ ਲੀਡ ਚੰਗੀ ਮਿਲੀ ਹੈ, ਵਿਕਰਮ ਚੌਧਰੀ ਹੋਰਾਂ ਨੇ ਬੜੇ ਐਲਾਨ ਕੀਤੇ ਸੀ, ਫੋਟੋ ਸਾਹਮਣੇ ਨਿਕਲ ਕੇ ਆਂਦੀ ਬੀਜੇਪੀ ਦੇ ਬੂਥ ਦੇ ਉੱਤੇ ਚੌਧਰੀ ਹਰੀ ਉੱਥੇ ਮੌਜੂਦ ਨੇ। ਚੌਧਰੀ ਸਾਹਿਬ ਨੂੰ ਹੁਣ ਕੀ ਸੁਨੇਹਾ ਦਿੰਦੀ ਕਾਂਗਰਸ ਪ੍ਰਦਰਸ਼ਨ ਰੱਖੇਗੀ ਆਪਣਾ ਕਿ ਆਉਣ ਵਾਲੇ ਦਿਨਾਂ 'ਚ ਫਿਲੌਰ ਦੇ ਵੀ ਇਲੈਕਸ਼ਨ ਦੇਖੇ ਜਾ ਸਕਦੇ?
ਸੁਨੇਹਾ ਮੇਰਾ ਇਹੀ ਹੈ, ਦੇਖੋ, ਸੁਨੇਹਾ ਤਾਂ ਮੇਰਾ ਇਹੀ ਹੈ ਕਿ ਬਿਕਰਮਜੀਤ ਸਿੰਘ ਚੌਧਰੀ ਸਾਹਿਬ ਨੂੰ, ਮੈਂ ਉਹਨਾਂ ਦੇ ਪਿਤਾ ਜੀ ਦਾ ਪਹਿਲਾਂ ਹੀ ਕਹਿ ਦਵਾਂ ਬਹੁਤ ਸਤਿਕਾਰ ਕਰਦਾ, ਬੜੇ ਇਮਾਨਦਾਰ ਚੰਗੇ ਨੇਤਾ ਸੀ। ਜੋ ਬਿਕਰਮ ਚੌਧਰੀ ਨੇ ਕੀਤਾ ਔਰ ਇਹਨੇ ਸਾਨੂੰ ਚੈਲੰਜ ਕੀਤਾ ਸੀ ਅਖਬਾਰਾਂ ਦੇ ਜ਼ਰੀਏ, ਮੀਡੀਆ ਦੇ ਜ਼ਰੀਏ ਕਿ ਦੇਖੂੰਗਾ ਇਹ ਕੀ ਕਰਦੇ ਨੇ ਆਪਣੇ ਹਲਕਿਆਂ ਦੇ ਵਿੱਚ। ਬਿਕਰਮ ਜੀ, ਮੈਂ ਚੌਦਾਂ ਹਜ਼ਾਰ ਤੇ ਜਿਤਾ ਕੇ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਭੇਜਿਆ, ਸੋਲਾਂ ਹਜ਼ਾਰ ਤੇ ਸਰਦਾਰ ਪ੍ਰਗਟ ਸਿੰਘ ਨੇ ਜਿਤਾ ਕੇ ਭੇਜਿਆ, ਵੀਹ ਇੱਕੀ ਹਜ਼ਾਰ ਦੇ ਉੱਤੇ ਦਹੀਆ ਸਾਹਿਬ ਨੇ ਉਹਨਾਂ ਨੂੰ ਜਿਤਾ ਕੇ ਭੇਜਿਆ, ਵੀਹ ਬਾਈ ਹਜ਼ਾਰ ਦੇ ਉੱਤੇ ਲਾਡੀ ਸ਼ੇਰੋਵਾਲੀਆ ਜੀ ਨੇ ਉਹਨਾਂ ਨੂੰ ਜਿਤਾ ਕੇ ਭੇਜਿਆ, ਕਰਤਾਰਪੁਰ ਵਾਲਿਆਂ ਨੇ ਜਿਤਾ ਕੇ ਭੇਜਿਆ ਔਰ ਫਿਲੌਰ ਵਾਲਿਆਂ ਨੇ ਇਹ ਸੋਚਦੇ ਸੀ ਕਰੇ ਸਾਡੀ ਜੱਦੀ ਜਗੀਰ ਹੈ ਵੀ ਸਾਡੇ ਤੋਂ ਬਿਨਾਂ ਕੋਈ ਆ ਹੀ ਨਹੀਂ ਸਕਦਾ। ਵੀਹ ਹਜ਼ਾਰ ਦੀਆਂ ਵੋਟਾਂ ਦੇ ਨਾਲ ਜਿੱਥੇ ਵਿਰੋਧੀਆਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ, ਉੱਥੇ ਵਿਕਰਮ ਚੌਧਰੀ ਨੂੰ ਵੀ ਮੂੰਹ ਤੋੜਵਾਂ ਜਵਾਬ ਦਿੱਤਾ। ਤੂੰ ਬੀਜੇਪੀ ਦੇ ਬੂਥਾਂ ਤੇ ਗਿਆ ਤੇ ਫਿਰ ਅਸਤੀਫਾ ਦੇ, ਆ ਜੰਗ ਦੇ ਮੈਦਾਨ ਦੇ ਵਿੱਚ ਫਿਰ ਫਿਲੌਰ ਤੈਨੂੰ ਟੱਕਰਾਂਗੇ, ਦੇਖਾਂਗੇ ਫਿਰ ਤੂੰ ਕੀ ਕਰਦਾ। ਤੇ ਉਹਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ। ਮੇਰੇ ਖਿਆਲ ਤੁਹਾਡੀ ਗੱਲ ਦਾ ਜਵਾਬ ਆ ਗਿਆ ਹੋਣਾ।
ਕੋਟਲੀ ਸਾਹਿਬ, ਕੋਟਲੀ ਸਾਹਿਬ, ਜਿਹੜੇ ਲੋਕ ਸਭਾ ਦੇ ਚੁਣਾਵ ਹੋਏ।
ਚੌਧਰੀ ਚੌਧਰੀ ਵਿਕਰਮ ਚੌਧਰੀ ਨੂੰ ਤੁਸੀਂ ਪਾਰਟੀ ਦੀ ਕੀ ਨੀਤੀ ਹੈ?
ਸੌਰੀ,
ਕਿਆ ਉਹਨੂੰ ਪਾਰਟੀ ਦਾ ਕੋਈ ਪਾਰਟੀ ਵਿਰੋਧੀ ਗਤੀਵਿਧੀਆਂ ਤੋਂ ਕੱਢਦੇ ਕਿਉਂ ਨਹੀਂ ਪਏ?
ਅਸੀਂ ਅਸੀਂ ਤੁਰੰਤ ਜਿਹੜਾ ਇੱਕ ਚਿੱਠੀ ਜਿਹੜੀ ਹੈ ਉਹ ਲਿਖ ਰਹੇ ਹਾਂ, ਅਸੀਂ ਸਾਰੇ ਐਮਐਲਏਜ਼ ਲਿਖ ਰਹੇ ਹਾਂ ਕਿ ਇਹਨਾਂ ਨੂੰ ਤੁਰੰਤ ਬਰਖਾਸਤ ਕਰੋ, ਇਹਨਾਂ ਦੀ ਕੋਈ ਲੋੜ ਨਹੀਂ। ਇਹ ਜਿਹੜਾ ਕਹਿੰਦੇ ਹੁੰਦੇ ਸੀ ਨਾ ਬਈ ਚੌਧਰੀਆਂ ਤੋਂ ਬਿਨਾਂ ਚੱਲਦਾ ਹੀ ਕੁਛ ਨਹੀਂ, ਉਹ ਲੋਕਾਂ ਨੇ ਬਿਲਕੁਲ ਨਕਾਰ ਦਿੱਤਾ। ਪਾਰਟੀ ਨੂੰ ਬਿਲਕੁਲ ਬੇਨਤੀ ਕਰਾਂਗੇ ਇਹਨਾਂ ਨੂੰ ਸ਼ੰਟ ਆਊਟ ਕਰੋ।
ਐਮਐਲਏ ਸਾਰੇ ਐਮਐਲਏ ਪੰਜਾਬ ਦੇ ਕਿ ਜਲੰਧਰ ਵਾਲੇ?
ਚਿੱਠੀ ਕਿਹਨਾਂ ਨੂੰ ਲਿਖ ਰਹੇ ਹੋ? ਚਿੱਠੀ ਕਿਹਨਾਂ ਨੂੰ ਲਿਖ ਰਹੇ ਹੋ?
ਸੌਰੀ, ਅਸੀਂ ਅਸੀਂ ਇਹ ਸਟੇਟ ਸਬਜੈਕਟ ਹੈ, ਸਟੇਟ ਨੂੰ ਲਿਖਿਆ ਜਾਂਦਾ ਹੈ।
ਚਿੱਠੀ ਕਿਹਨਾਂ ਨੂੰ ਲਿਖ
ਜੇ ਕੋਈ ਨੈਸ਼ਨਲ ਲੀਡਰ ਹੋਵੇ ਉਹਦਾ ਫਿਰ ਨੈਸ਼ਨਲ ਲੈਵਲ ਦੇ ਉੱਤੇ ਲਿਖਿਆ ਜਾਂਦਾ। ਅਸੀਂ ਸਟੇਟ ਨੂੰ ਖੁਦ ਨਿੱਜੀ ਤੌਰ ਦੇ ਉੱਤੇ ਜਲੰਧਰ ਵਾਲੇ ਚਿੱਠੀ ਲਿਖਾਂਗੇ ਕਿ ਇਹਨਾਂ ਨੂੰ ਭਜਾਓ।
ਐਮਐਲਏ ਜਲੰਧਰ ਦੇ ਲਿਖਣਗੇ, ਪੰਜਾਬ ਦੇ ਲਿਖਣਗੇ ਸਰ?
ਸੌਰੀ,
ਜਲੰਧਰ।
ਪੰਜਾਬ ਦੇ ਐਮਐਲਏ
ਜਲੰਧਰ ਦੇ।
ਨਹੀਂ, ਸਾਡਾ ਤਾਂ ਜਲੰਧਰ ਨਾਲ ਕੰਸਰਨ ਹੈ, ਸਭ ਬਾਕੀ ਵੀ ਆਪਣੇ ਹੀ ਹੈ।
ਜਾਂ ਜਲੰਧਰ?
ਐਡੀ ਕਿਹੜੀ ਗੱਲ ਹੈ, ਜੇ ਤੁਸੀਂ ਕਹੋਗੇ ਤਾਂ ਉਹਨਾਂ ਦੇ ਵੀ ਸਾਈਨ ਕਰਾ ਲਾਂਗੇ।
ਅੱਛਾ ਕੋਟਲੀ ਸਾਹਿਬ, ਇੱਕ ਚੀਜ਼ ਦੱਸੋ, ਹਾਰ ਦੇ ਕਾਰਨਾਂ ਦਾ ਪਤਾ ਲਗਾ ਰਹੀ ਆਮ ਆਦਮੀ ਪਾਰਟੀ ਤੇ ਜਾਣਕਾਰੀ ਮੁਤਾਬਕ ਸਰਕਾਰ ਨੇ ਆਪਣੀ ਖੁਫੀਆ ਵਿੰਗ ਤੋਂ ਲੋਕ ਸਭਾ ਚੋਣਾਂ ਦੇ ਦੌਰਾਨ ਵਿਧਾਇਕਾਂ ਦੀ ਭੂਮਿਕਾ ਤੇ ਚੋਣਾਂ ਦੇ ਵਿੱਚ ਆਈਆਂ ਕਮੀਆਂ ਬਾਰੇ ਰਿਪੋਰਟ ਮੰਗੀ ਹੈ। ਕੀ ਕਹਿਣਾ ਚਾਹੋਗੇ?
ਬਈ ਰਿਪੋਰਟ ਕਾਹਦੀ ਮੰਗੀ, ਉਹ ਤਾਂ ਹਾਰ ਗਏ, ਉਹਨੂੰ ਨਹੀਂ ਦੀਂਹਦਾ। ਉਹ ਪੰਜਾਬ ਦਾ ਮੁੱਖ ਮੰਤਰੀ ਹੈ, ਇੰਟੈਲੀਜੈਂਸ ਉਹਦੇ ਕੋਲ ਆ ਸਾਰੀ, ਸਭ ਕੁਝ ਤੰਤਰ ਉਹਦੇ ਕੋਲ ਆ, ਉਹਨੂੰ ਤਾਂ ਅਸਤੀਫਾ ਦੇਣਾ ਚਾਹੀਦਾ। ਜਦ ਉਹਦੇ ਐਮਐਲਏ ਹਾਰ ਗਏ, ਦਸ ਮੰਤਰੀ ਹਾਰ ਗਏ ਉਹਦੇ, ਉਹਨੂੰ ਤਾਂ ਪੁੱਛਣ ਦਾ ਜਾਂ ਕੋਈ ਰਿਵਿਊ ਕਰਨ ਦਾ ਹੱਕ ਹੀ ਕੋਈ ਨਹੀਂ। ਜਦੋਂ ਵਜ਼ਾਰਤ ਹਾਰ ਜਾਏ, ਮੁੱਖ ਮੰਤਰੀ ਦੇ ਨਾਲ ਲੱਗਦੇ ਹਾਰ ਜਾਣ, ਕਹਿੰਦਾ ਸੀ ਮੈਨੂੰ ਦਸ ਬਾਹਾਂ ਦਿਓ, ਤੇਰਾਂ ਬਾਹਾਂ ਦਿਓ ਤੇ ਮੈਂ ਜਾ ਕੇ ਉੱਥੇ ਲੜੂੰਗਾ। ਤੇ ਮੈਂ ਤੁਹਾਡੇ ਮਾਧਿਅਮ 'ਚ ਸਵਾਲ ਕੀਤਾ ਸੀ ਵੀ ਜਿਹੜੇ ਸੱਤ ਗੁੰਗੇ ਭੇਜੇ ਆ ਉੱਥੇ, ਉਹ ਉਹ ਤੇਰੀਆਂ ਬਾਹਾਂ ਨਹੀਂ, ਇੱਕ ਦਲਿਤ ਨੂੰ ਤੂੰ ਤੂੰ ਭੇਜ ਸਕਿਆ ਉੱਥੇ? ਮੇਰੇ ਖਿਆਲ ਦੇ ਅੰਦਰ ਮੇਰਾ ਜਵਾਬ ਇਹੀ ਹੈ ਕਿ ਭਗਵੰਤ ਮਾਨ ਜੀ, ਲੋਕਾਂ ਤੇ ਕਿਰਪਾ ਕਰੋ, ਕੁਰਸੀ ਛੱਡੋ, ਬਾਹਰ ਹੋਵੋ, ਸ਼ਾਮ ਸ਼ੂਮ ਨੂੰ ਨਜ਼ਾਰੇ ਨਜ਼ੂਰੇ ਜਿਹਾ ਲਿਆ ਕਰੋ, ਕਿਉਂਕਿ ਤੁਸੀਂ ਸ਼ਾਮ ਦੀ ਗੱਲ ਜਿਹੜੀ ਆ ਨਾ ਉਹ ਕਹਿ ਬੈਨੇ ਆ, ਦੂਜੇ ਦਿਨ ਤੁਹਾਨੂੰ ਫਿਰ ਨਾਲ ਦੇ ਚੇਤਾ ਕਰਾਉਂਦੇ ਜੀ ਕੱਲ੍ਹ ਤਾਂ ਤੁਸੀਂ ਇਦਾਂ ਕਿਹਾ ਸੀ। ਇਸ ਕਰਕੇ ਉਹਨੂੰ ਆਪਣੇ ਅਹੁਦੇ ਤੋਂ ਹਟ ਜਾਣਾ ਚਾਹੀਦਾ। ਔਰ ਦੂਜੀ ਗੱਲ, ਤੁਸੀਂ ਦੇਖਿਓ ਤੁਸੀਂ ਦੇਖਿਓ ਬਹੁਤ ਸਾਰੇ, ਮੈਂ ਬੜੀ ਜ਼ਿੰਮੇਵਾਰੀ ਦੇ ਨਾਲ ਸਟੇਟਮੈਂਟ ਦੇ ਰਿਹਾ, ਬੜੀ ਜ਼ਿੰਮੇਵਾਰੀ ਦੇ ਨਾਲ, ਤੁਸੀਂ ਦੇਖਿਓ ਚੰਦ ਦਿਨਾਂ ਬਾਅਦ ਪੰਜਾਬ ਦੀ ਅਸੈਂਬਲੀ ਔਰ ਪੰਜਾਬ ਦੇ ਅੰਦਰ ਹਾਲਾਤ ਕੀ ਬਣਨੇ ਨੇ।
ਕੋਟਲੀ ਸਾਹਿਬ, ਤਿੰਨ ਸੀਟਾਂ ਜਿੱਤੇ ਨੇ।
ਇਹਦਿਆਂ ਨੇ ਇਹਨੂੰ ਆਪੇ ਛੱਡ ਕੇ ਚਲੇ ਜਾਣਾ।
ਤੇ ਕੋਟਲੀ ਸਾਹਿਬ, ਇੱਕ ਗੱਲ ਦੱਸਿਓ ਕਿ ਸੈਂਟਰ ਦੇ ਵਿੱਚ ਜਿਵੇਂ ਬੀਜੇਪੀ ਦਾ ਗ੍ਰਾਫ VOTING ਦਾ ਘਟ ਗਿਆ, ਪਰ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਤੇਈ ਤੋਂ ਚੌਵੀ ਸੀਟਾਂ ਇਹਨਾਂ ਨੇ ਲੀਡ ਕੀਤੀਆਂ ਨੇ ਤੇ ਛੇ ਸੱਤ ਸੀਟਾਂ ਅਜਿਹੀਆਂ ਸੀਗੀਆਂ ਵੀ ਜਿਹਦੇ 'ਚ ਇਹ ਦੂਜੇ ਨੰਬਰ ਤੇ ਰਹੇ ਆ। ਤੁਹਾਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਬੀਜੇਪੀ ਵਧੀਆ ਪਰਫਾਰਮ ਕਰ ਰਹੀ?
ਦੇਖੋ, ਉਹ ਉਹਨਾਂ ਦਾ ਫਰਜ਼ ਹੈ, ਉਹਨਾਂ ਦੀ ਪਰਫਾਰਮ ਕਰਨਾ ਉਹਨਾਂ ਦਾ ਫਰਜ਼ ਹੈ, ਕਿਉਂਕਿ ਪੰਜਾਬ ਦੇ ਅੰਦਰ ਕਈ ਕੋਣੇ ਮੁਕਾਬਲੇ ਜਿਹੜੇ ਪੰਜਾਬ ਦੇ ਅੰਦਰ ਹੋਏ ਹੈ ਔਰ ਲੋਕ ਪੰਜਾਬ ਦੇ ਬੀਜੇਪੀ ਦੀਆਂ ਚਾਲਾਂ ਤੋਂ ਗੁੰਮਰਾਹ ਹੋਏ ਨੇ। ਜਿਹੜਾ ਇੱਕ ਉਹਨਾਂ ਨੇ ਧਰਮ ਦਾ ਪੱਤਾ ਪੂਰੇ ਪੰਜਾਬ ਦੇ ਅੰਦਰ ਖੇਡਿਆ, ਮੈਂ ਤਾਂ ਕਿਹਾ ਅਯੋਧਿਆ ਵਾਲਿਆਂ ਨੇ ਉਹਨੂੰ ਉਹਨੂੰ ਜਿਹੜਾ ਸੀ ਸਮਝ ਲਿਆ, ਔਰ ਪੰਜਾਬ ਦੇ ਲੋਕ ਜਿਹੜੇ ਨੇ ਉਹ ਵੀ ਸਮਝਣਗੇ ਆਉਣ ਵਾਲੇ ਸਮੇਂ ਦੇ ਅੰਦਰ, ਜਿਹੜਾ ਉਹ ਰਿਵਿਊ ਕਰਨਗੇ ਲੋਕ, ਕਿਉਂਕਿ ਪੰਜਾਬ ਦੇ ਲੋਕ ਪੜ੍ਹੇ ਲਿਖੇ ਲੋਕ ਆ, ਜੁਝਾਰੂ ਲੋਕ ਆ, ਹਰ ਗੱਲ ਨੂੰ ਬਾਤ ਕਰਦੇ ਨੇ। ਸਾਨੂੰ ਵੀ ਉਹਨਾਂ ਨੇ ਪਾਸੇ ਲਾਤਾ ਸੀ ਤੇ ਉਹਨਾਂ ਨੇ ਭਗਵੰਤ ਮਾਨ ਨੂੰ ਲੈ ਆਂਦਾ ਸੀ, ਇਸ ਕਰਕੇ ਉਹਨਾਂ ਦੇ ਦਸ ਐਮ ਐਲ ਏ ਹਾਰ ਗਏ, ਬਵੰਜਾ ਪਚਵੰਜਾ ਦਸ ਮੰਤਰੀ ਹਾਰ ਗਏ, ਬਵੰਜਾ ਪਚਵੰਜਾ ਜਿਹੜੇ ਐਮ ਐਲ ਏ ਬਣ ਗਏ। ਠੀਕ ਹੈ, ਉਹਨਾਂ ਦਾ ਜੇ ਆਧਾਰ ਬਣਿਆ ਤਾਂ ਅਸੀਂ ਉਹਦੇ ਉੱਤੇ ਵੀ ਜ਼ਰੂਰ ਜਿਹੜਾ ਆ ਉਹ ਵਿਚਾਰ ਕਰਾਂਗੇ, ਤਾਂ ਕਿ ਉਹਨਾਂ ਨੂੰ ਜਿੱਥੇ ਦੇਸ਼ 'ਚ ਰੋਕਣ 'ਚ ਅਸੀਂ ਸਫਲ ਹੋਏ, ਅਸੀਂ ਪੰਜਾਬ 'ਚ ਵੀ ਰੋਕਾਂਗੇ।
ਦਿੱਲੀ ਦੇ ਵਿੱਚ ਕਾਂਗਰਸ ਬਹੁਤ ਵੀਕ ਰਹੀ ਹੈ, ਦਿੱਲੀ ਦੇ ਵਿੱਚ ਬਹੁਤ ਵੀਕ ਰਹੀ ਹੈ ਕਾਂਗਰਸ, ਉੱਥੇ ਕੀ ਕਾਰਨ ਮੰਨਦੇ ਹੋ?
ਸਾਹਿਬ, ਇੱਕ ਕੋਟਲੀ
ਕਿਉਂਕਿ ਉੱਥੇ ਆਮ ਆਦਮੀ ਪਾਰਟੀ
ਮੇਰੇ ਖਿਆਲ ਹੁਣ ਇਹ ਤਾਂ ਦਿੱਲੀ ਵਾਲੇ ਜਵਾਬ ਦੇ ਸਕਦੇ ਆ, ਹੁਣ ਮੈਨੂੰ ਤਾਂ ਤੁਸੀਂ ਪੰਜਾਬ ਵਾਲੀ ਗੱਲ ਪੁੱਛ ਲਓ ਤਾਂ ਚੰਗੀ ਗੱਲ ਹੈ।
ਕੋਟਲੀ ਸਾਹਿਬ, ਇੱਕ ਜਲੰਧਰ ਦਾ ਸਵਾਲ ਹੈ ਕਿ ਤੁਹਾਡਾ ਸਾਥੀ ਪਿਛਲੇ ਦਿਨਾਂ ਉਹਨੇ ਅਸਤੀਫਾ ਦਿੱਤਾ, ਫਿਰ ਵਾਪਸ ਲੈ ਲਿਆ ਤੇ ਉਧਰੋਂ ਚਿੱਠੀ ਆ ਗਈ ਥੋੜ੍ਹੇ ਦਿਨ ਬਾਅਦ ਕਿ ਅਸਤੀਫਾ ਤਾਂ ਪਹਿਲਾਂ ਮਨਜ਼ੂਰ ਕਰ ਲਿਆ। ਮੈਂ ਸ਼ੀਤਲ ਅੰਗੁਰਾਲ ਹੋਰਾਂ ਦੀ ਗੱਲ ਕਰਦਾ। ਇਸ ਸਾਰੇ ਮਾਮਲੇ ਨੂੰ ਕਿਵੇਂ ਵੇਖਦੇ ਹੋ ਕਿ ਪਹਿਲਾਂ ਅਸਤੀਫਾ ਦਿੱਤਾ ਜਾਂਦਾ ਹੈ, ਫਿਰ ਉਸ ਤੋਂ ਬਾਅਦ ਸੰਧਵਾਂ ਸਾਹਿਬ ਦਾ ਬਿਆਨ ਆ ਜਾਂਦਾ ਹੈ।
ਸਾਡਾ ਥੋੜੀ ਸਾਥੀ ਉਹ।
ਇੱਕ ਪਾਸੇ ਸ਼ੀਤਲ ਹੋਰੀ ਵੀ ਦੱਸਦੇ ਕਿ ਮੈਨੂੰ ਤਾਂ ਅੱਜ ਸੱਦਿਆ ਸੀਗਾ ਸੰਧਵਾਂ ਸਾਹਿਬ ਨੇ।
ਅੱਜ ਤੱਕ ਚਿੱਠੀ ਕਾਹਦੇ ਨਹੀਂ ਦਿਖਾਈ ਸ਼ੀਤਲ ਅੰਗੁਰਾਲ ਨੇ, ਜਿਹੜਾ ਉਹਨੂੰ ਸੱਦਿਆ ਇਦਾਂ ਤਿੰਨ ਤਰੀਕ ਨੂੰ, ਪੰਜ ਤਰੀਕ ਨੂੰ?
ਆਈ ਉਹਨਾਂ ਨੇ ਜਿਹੜਾ ਗਿਆਰਾਂ ਤਰੀਕ ਦਾ ਨਾਲ ਜ਼ਿਕਰ ਕੀਤਾ ਕਿ ਗਿਆਰਾਂ ਤਰੀਕ।
ਅਰੇ ਯਾਰ, ਜ਼ਬਾਨੀ ਕਲਾਮੀ ਦਾ ਬਥੇਰਾ ਕੁਛ ਪਹਿਲਾਂ ਹੀ ਕਹਿ ਗਏ ਸੀ ਉਹ।
ਹੂੰ
ਪਹਿਲਾਂ ਕਹਿੰਦਾ ਸੀ ਲੋਟਸ ਆਪਰੇਸ਼ਨ, ਇੰਨੇ ਆਫਰ ਹੋ ਗਏ, ਫਿਰ ਉਹ ਉਹ ਲੋਟਸ ਵਾਲਿਆਂ ਵਾਲੇ ਪਾਸੇ ਜਾ ਵੜਿਆ। ਉਹਨੇ ਕੋਈ ਚਿੱਠੀ ਦਿਖਾਈ ਅੱਜ ਤੱਕ ਵੀ ਸਪੀਕਰ ਹਾਊਸ ਦੀ ਕੋਈ ਚਿੱਠੀ, ਵਿਧਾਨ ਸਭਾ ਹਾਊਸ ਦੀ ਕੋਈ ਚਿੱਠੀ?
ਹੂੰ
ਜ਼ਬਾਨੀ ਕਲਾਮੀ ਗੱਲਾਂ ਕਰੀ ਜਾਂਦਾ। ਜਦ ਤੂੰ ਹੁਣ ਅਸਤੀਫਾ ਹੀ ਦੇ ਦਿੱਤਾ ਤਾਂ ਹੁਣ ਕਾਹਦੇ ਡਰਦਾ?
ਇੱਕ ਕੋਟਲੀ
ਹੁਣ ਕਾਹਦੇ ਰੋ ਰੋ ਕੇ ਕਹਿੰਦਾ ਮੈਂ ਵਾਪਸ ਲਵਾਂਗਾ, ਐ ਕਰੂੰਗਾ?
ਸਰਕਾਰ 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 ਦਾ ਕੀ ਰੁਖ ਵੇਖਦੇ ਹੋ ਇਸ ਮਾਮਲੇ ਲੈ ਕੇ?
ਕੋਟਲੀ ਸਾਹਿਬ, ਇਹ ਵੀ ਦੱਸਿਓ, ਇਹ ਵੀ ਦੱਸਿਓ ਕੋਟਲੀ ਸਾਹਿਬ,
ਕੀ ਕਹਿੰਦੇ ਜੀ?
ਸਰਕਾਰ ਦਾ ਰੁਖ ਕਿਵੇਂ ਵੇਖਦੇ ਹੋ ਕਿ ਕੋਈ ਕਿਸੇ ਵੀ ਤਰੀਕੇ ਨਾਲ ਹਾਈ ਕਮਾਂਡ ਜਾਂ ਪਾਰਟੀ ਵੱਲੋਂ ਕੋਈ ਵੀ ਬਿਆਨ ਨਹੀਂ, ਸਿਰਫ ਉਹ ਸੰਧਵਾਂ ਸਾਹਿਬ ਤੇ ਸ਼ੀਤਲ ਹੋਰਾਂ ਦੇ ਵਿੱਚ ਹੀ ਜਿਹੜੀ ਹੈ ਕਿ ਉਹ ਟੱਸਲ ਚੱਲੀ ਜਾਂਦੀ ਹੈ
ਉਹ ਤਾਂ ਬਾਨਵੇਂ ਉਹਨਾਂ ਕੋਲ।
ਦੱਸੋ ਯਾਰ, ਉਹ ਤਾਂ ਉਹ ਉਹ ਜਦੋਂ ਦਾ ਅਸਤੀਫਾ ਉਹਨੇ ਦਿੱਤਾ, ਅਸਤੀਫਾ ਮਨਜ਼ੂਰ ਕਰ ਲਿਆ।
ਕਿਸੇ ਚੀਜ਼ ਦਾ?
ਜਿਹੜਾ ਅਧਿਕਾਰ ਹੈ ਉਹ ਸਪੀਕਰ ਸਾਹਿਬ ਦਾ ਹੁੰਦਾ, ਉਹ ਜਦੋਂ ਮਰਜ਼ੀ ਕਰ, ਹੁਣ ਕਰ ਲਿਆ, ਹੁਣ ਤੜਫਦਾ ਕਾਹਦੇ ਆ? ਲੜੇ ਫਿਰ ਉੱਥੋਂ ਸਾਊਥ ਦੇ ਵਿੱਚ
ਕਹਿੰਦਾ ਭਾਰ ਨਹੀਂ ਪੈਣ ਦੇਣਾ ਚਾਹੁੰਦਾ ਜਿਹੜੇ ਜਨਤਾ ਤੇ ਪੈਣਾ ਸੀਗਾ।
ਜ਼ਿਆਦਾ ਜਨਤਾ ਤੇ ਭਾਰ। ਜਿੱਦਣ ਅਸਤੀਫਾ ਦਿੱਤਾ ਉਦੋਂ ਨਹੀਂ ਪਤਾ ਸੀ ਉਹਨੂੰ ਵੀ ਜਨਤਾ ਦੇ ਉੱਤੇ ਭਾਰ ਜਿਹੜਾ ਆ ਉਹ ਉਹ ਆ ਰਿਹਾ ਹੈਗਾ?
ਕਿਤੇ ਪੰਜ ਚਾਰ ਹੋਣੇ, ਪੰਜ।
ਉਦੋਂ ਨਹੀਂ ਪਤਾ ਸੀ ਜੇ ਵਿਧਾਨ ਸਭਾ ਦੀ ਲੈ
ਉਹਨਾਂ ਦਾ ਇਹ ਵੀ ਕਹਿਣਾ ਹੈ ਉਹਨਾਂ ਦਾ ਇਹ ਵੀ ਕਹਿਣਾ ਹੈ।
ਇੱਕ ਕੋਟਲੀ ਸਾਹਿਬ ਇਹ ਦੱਸਿਓ ਕਿ ਜਿਵੇਂ ਤੁਸੀਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਹਿ ਰਹੇ ਹੋ ਮੁੱਖ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ, ਮਾੜੀ ਕਾਰਗੁਜ਼ਾਰੀ ਹੋਈ ਹੈ, ਹਿਮਾਚਲ ਦੇ ਵਿੱਚ ਕਲੀਨ ਸਵੀਪ ਹੋਏ ਹੋ ਤੁਸੀਂ, ਕੀ ਉੱਥੋਂ ਦੇ ਵੀ ਮੁੱਖ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ?
ਹੂੰ ਦੇਖੋ, ਉਹਨਾਂ ਨੂੰ ਰੱਬੀ ਇੱਥੇ ਜਿਹੜੀਆਂ ਨੀਤੀਆਂ, ਜਿਹੜੀਆਂ ਪੰਜਾਬ ਦੇ ਅੰਦਰ ਭਗਵੰਤ ਮਾਨ ਦੀਆਂ ਲੋਕ ਮਾਰੂ ਨੀਤੀਆਂ, ਉੱਥੇ ਸਰਕਾਰ ਦਾ ਪੂਰਾ ਤੰਤਰ ਜਿਹੜਾ, ਦੇਸ਼ ਦਾ ਸਾਰਾ ਤੰਤਰ ਜਿਹੜਾ ਉਹ ਹਿਮਾਚਲ ਦੇ ਅੰਦਰ ਲੱਗਿਆ ਸੀ। ਤੁਸੀਂ ਹਿਮਾਚਲ ਦੇ ਮੁੱਖ ਮੰਤਰੀ ਦੀ ਸਟੇਟਮੈਂਟ ਪੜ੍ਹ ਕੇ ਦੇਖੋ ਕਿ ਕਿਸ ਤਰੀਕੇ ਦਾ ਤਸ਼ੱਦਦ ਜਿਹੜਾ ਉਹ ਉੱਥੇ ਉੱਥੇ ਵੋਟਾਂ ਵਾਲੇ ਦਿਨ ਔਰ ਉਸ ਤੋਂ ਪਹਿਲਾਂ ਹੋਇਆ। ਇਹ ਠੀਕ ਹੈ ਕਿ ਉਹਨਾਂ ਨੂੰ ਰਿਵਿਊ ਕਰਨਾ ਚਾਹੀਦਾ ਤਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਉਹ ਕਾਮਯਾਬ ਜਿਹੜਾ ਉਹ ਰਹਿਣ।
ਕੋਟਲੀ ਸਾਹਿਬ, ਜਿਹੜਾ ਇੰਡੀ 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 ਗਠਬੰਧਨ ਦੀ ਮੀਟਿੰਗ ਹੁੰਦੀ ਪਈ ਹੈ ਦਿੱਲੀ, ਰਾਹੁਲ ਗਾਂਧੀ ਦੇ ਨਾਲ ਭਗਵੰਤ ਮਾਨ ਜੀ, ਕੇਜਰੀਵਾਲ ਜੀ ਬੈਠੇ ਨਜ਼ਰ ਆਏ ਹੈ, ਰਾਘਵ ਚੱਢਾ ਜੀ ਵੀ ਬੈਠੇ ਨਜ਼ਰ ਆਏ ਹੈ।
ਹਾਂ ਚੋਪੜਾ ਜੀ। ਹੂੰ
ਤੁਹਾਡੀਆਂ ਸੱਤ ਸੀਟਾਂ, ਤੁਸੀਂ ਇੱਥੇ ਜੱਟ ਕੇ ਜੰਮ ਕੇ ਵਿਰੋਧ ਕਰਦੇ ਪਏ ਹੋ ਸਰਕਾਰ ਦਾ, ਤੇ ਕੱਲ ਨੂੰ ਕਿਆ ਤੁਹਾਡੀ ਨੀਤੀ ਕੀ ਰਹੇਗੀ ਕਿ ਆਪ ਦੇ ਨਾਲ ਰਲ ਕੇ ਕਰੋਗੇ ਜਾਂ ਹਾਈ ਕਮਾਂਡ ਦੀ ਵਿਰੋਧਤਾ ਕਰੋਗੇ ਉਸ ਕਾਰਜਕ੍ਰਮ ਦੇ?
ਬਿਲਕੁਲ ਕਰ ਰਹੇ ਹਾਂ, ਬਿਲਕੁਲ। ਪੰਜਾਬ ਦੇ ਅੰਦਰ ਲਗਾਤਾਰ ਭਗਵੰਤ ਮਾਨ ਦਾ ਵਿਰੋਧ ਪੰਜਾਬ ਦੇ ਵਿੱਚ ਹੋਏਗਾ, ਲਗਾਤਾਰ ਵਿਧਾਨ ਸਭਾ 'ਚ ਵੀ ਹੋਏਗਾ, ਪੰਜਾਬ ਦੀ ਜਿਹੜੀ ਸਰਜ਼ਮੀਨ ਹੈ ਉਹਦੇ ਉੱਤੇ ਵੀ ਲਗਾਤਾਰ ਵਿਰੋਧ ਹੋਏਗਾ। ਔਰ ਉਹਨਾਂ ਨੂੰ ਕਵਾਂਗੇ, ਅਸੀਂ ਸੈਂਟਰ ਵਾਲਿਆਂ ਨੂੰ ਕਵਾਂਗੇ।
ਗੋਲਡੀ ਸਾਹਿਬ, ਦੋ ਸੌ ਅਠਾਈ ਦੇ ਦੋ ਸੌ ਅਠਾਈ ਸੀਟਾਂ ਨੇ ਜਿਹੜੀਆਂ, ਉਹਦੇ ਵਿੱਚ ਤੁਹਾਡੀਆਂ ਵੀ ਸੀਟਾਂ ਮਿਲਾ ਕੇ ਪੰਜਾਬ ਦੀਆਂ ਹੁੰਦੀਆਂ ਤੇ ਉਹਦੇ ਵਿੱਚ ਮਿਲਾ ਕੇ ਆਮ ਆਦਮੀ ਪਾਰਟੀ ਦੀਆਂ ਵੀ ਬਣਦੀਆਂ।
ਬਈ ਮੈਂ ਮੈਂ ਇਹੀ ਕਹਿ ਰਿਹਾ ਨਾ ਕਿ ਅਸੀਂ ਪੰਜਾਬ ਵਾਲੇ ਹਾਂ, ਜਿਹੜਾ ਕੇਂਦਰ ਦੇ ਅੰਦਰ ਕੋਈ ਬਈ ਜਦੋਂ ਆਏਗਾ ਨਾ, ਜਦੋਂ ਫੈਸਲਾ ਕਰਨਗੇ, ਕਹਿ ਦਿਆਂਗੇ ਉਹਨਾਂ ਨੂੰ ਵੀ ਇਹਨਾਂ ਨੂੰ ਭਜਾਓ ਯਾਰ, ਇਹਨਾਂ ਤੋਂ ਲੈਣਾ ਦੇਣਾ ਕੀ
ਪੰਜਾਬ ਵਾਲੀਆਂ ਸੀਟਾਂ ਵੱਖਰੀਆਂ ਕਿਉਂ ਨਹੀਂ ਬਣਦੀਆਂ?
ਪਰ ਦਿੱਲੀ ਜਿਹੜੀਆਂ ਗੱਲ ਚੱਪੜੀਆਂ ਪੈਂਦੀਆਂ ਪਈਆਂ, ਦਿੱਲੀ ਜਿਹੜੀਆਂ ਗੱਲ ਚੱਪੜੀਆਂ ਪੈਂਦੀਆਂ ਪਈਆਂ, ਕਿਆ ਉਹ ਪੰਜਾਬ ਰਾਹੁਲ ਗਾਂਧੀ ਆਣਗੇ ਦੁਬਾਰਾ, ਪ੍ਰਿਯੰਕਾ ਗਾਂਧੀ ਆਣਗੇ, ਨਾਲ ਭਗਵੰਤ ਮਾਨ ਜੀ ਹੋਣਗੇ, ਤੁਸੀਂ ਵਿੱਚ ਜਾਇਆ ਕਰੋਗੇ ਉਸ ਕਾਰਜਕ੍ਰਮ ਦਾ?
ਆ ਆਪਾਂ ਹੈ। ਕੋਈ ਪ੍ਰੋਗਰਾਮ ਹੀ ਨਹੀਂ ਹੋਣਾ, ਤੂੰ ਵੀ ਇੱਥੇ ਹੋਣਾ, ਮੈਂ ਵੀ ਇੱਥੇ ਹੋਣਾ।
ਨਹੀਂ ਨਹੀਂ, ਇੱਕ ਇੱਕ ਤੁਹਾਡਾ ਤੁਹਾਡਾ
ਨਹੀਂ, ਉਹ ਚੰਡੀਗੜ੍ਹ ਤੇ ਹੋਊਗਾ।
ਹੋਣਾ ਹੀ ਨਹੀਂ, ਹੋਣਾ ਹੀ ਨਹੀਂ ਚੋਪੜਾ ਜੀ, ਹੋਣਾ ਹੀ ਨਹੀਂ, ਹੋਣਾ ਹੀ ਨਹੀਂ।
ਤੁਹਾਡਾ ਤੁਹਾਡੀ ਮੀਟਿੰਗ ਹੋਏਗੀ ਕੋਈ ਨਾਲ।
ਉਹਦੇ ਨਾਲ ਸਟੇਜ ਸਾਂਝੀ ਹੋਣੀ ਹੀ ਨਹੀਂ। ਦੇਖ ਲਿਓ, ਮੈਨੂੰ ਪੁੱਛ ਲਿਓ ਉਦੋਂ ਸਵਾਲ, ਹੋਰ ਪੁੱਛ ਲਓ ਕੁਛ।
ਕੋਟਲੀ ਸਾਹਿਬ, ਕੋਟਲੀ ਸਾਹਿਬ, ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਿਹੜੀਆਂ ਇਲੈਕਸ਼ਨਾਂ ਕਰਾਈਆਂ ਗਈਆਂ, ਉਹਨਾਂ ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਚਲੋ, ਅਸੀਂ ਤਾਂ ਇਲੈਕਸ਼ਨ ਕਮਿਸ਼ਨ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਪੰਜਾਬ 'ਚ ਅਮਨ ਸ਼ਾਂਤੀ ਠੀਕ ਰਹੀ ਹੈ। ਕੋਈ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਛੱਡ ਕੇ ਜਿਹੜਾ ਪੰਜਾਬੀਆਂ ਨੇ ਜਿਹੜਾ ਮਿੱਤਰਚਾਰੀ ਦਾ ਸਬੂਤ ਜਿਹੜਾ ਦਿੱਤਾ, ਉਹ ਉਹਦੇ ਲਈ ਤਾਂ ਪੰਜਾਬੀਆਂ ਦਾ ਧੰਨਵਾਦ ਕਰਨਾ ਚਾਹੀਦਾ ਹੈ।
ਈਵੀਐਮ ਈਵੀਐਮ ਬਾਰੇ ਤੁਹਾਡਾ ਕੀ ਖਿਆਲ ਹੈ?
ਸੌਰੀ, ਦੇਖੋ, ਈਵੀਐਮ ਦੇ ਉੱਤੇ ਬਹੁਤ ਸਾਰੇ ਸਵਾਲ ਜਿਹੜੇ ਉਹ ਹਮੇਸ਼ਾ ਕਾਇਮ ਰਹਿੰਦੇ ਨੇ ਤੇ ਉਹ ਸਵਾਲ ਜਿਹੜੇ ਚੱਲਦੇ ਰਹਿਣਗੇ।
ਈਵੀਐਮ ਦਾ
ਮੇਰੇ ਖਿਆਲ ਦੇ ਅੰਦਰ ਜਿਹੜਾ ਉਹ ਬੈਲਟ ਪੇਪਰ ਦੇ ਉੱਤੇ ਹੀ ਇਲੈਕਸ਼ਨ ਆਉਣੇ ਚਾਹੀਦੇ ਆ।
ਜੇ ਹੁਣ ਤੁਸੀਂ ਮੈਜੋਰਟੀ 'ਚ ਵੀ ਹੋਏ ਤਾਂ ਬਹੁਤ ਵੱਡੀ ਮੈਜੋਰਟੀ ਤੁਹਾਡੀ ਹੈ।
ਜਿੱਦਣ ਅਸੀਂ ਮੈਜੋਰਟੀ ਚ ਆਏ, I am talking about on the listen my statement, ਅਸੀਂ ਚਾਹਾਂਗੇ ਕਿ ਪੂਰੇ ਦੇਸ਼ ਦੇ ਅੰਦਰ ਈਵੀਐਮ ਨੂੰ ਬਿਲਕੁਲ ਖਤਮ ਕਰਤਾ ਜਾਵੇ।
ਕੋਟਲੀ ਸਾਹਿਬ, ਐਸਸੀ ਕਮਿਸ਼ਨ ਦਾ ਚੇਅਰਮੈਨ ਭਗਵੰਤ ਮਾਨ ਨੇ ਜਨਰਲ ਲਾਇਆ, ਉਹਦੇ ਬਾਰੇ ਕੀ ਕਹੋਗੇ?
ਮੈਂ ਤਾਂ ਭਰਾਵਾ ਪਹਿਲਾਂ ਬਹੁਤ ਪਿੱਟ ਚੁੱਕਾ ਕਿ ਉਹਨੇ ਐਸਸੀ ਕਮਿਸ਼ਨ ਤੋੜ ਦਿੱਤਾ, ਦਸ ਮੈਂਬਰ ਤੋਂ ਪੰਜ ਕਰਤੇ, ਛੇ ਸਾਲਾਂ ਤੋਂ ਤਿੰਨ ਸਾਲ ਦਾ ਕਾਰਜਕਾਲ ਕਰ ਦਿੱਤਾ ਤੇ ਚੇਅਰਮੈਨ ਸਾਡਾ ਲਾਇਆ ਨਹੀਂ। ਚੇਅਰਮੈਨ ਉਹਨੂੰ ਲਾਉਣਾ ਚਾਹੀਦਾ, ਪਰ ਉਹਨੇ ਮੁੱਖ ਮੰਤਰੀ ਨਹੀਂ ਮੇਰੇ ਖਿਆਲ 'ਚ ਰਹਿਣਾ ਰੂਣਾ, ਹੁਣ ਕੋਈ ਹੋਰ ਆਊਗਾ ਤਾਂ ਮੇਰੇ ਖਿਆਲ ਉਹ ਤਾਂ ਜ਼ਰੂਰ ਲਾ ਦਊਗਾ।
ਕੋਟਲੀ ਸਾਹਿਬ, ਇੱਕ ਦੱਸਣਾ ਜੀ, ਇੱਕ ਦੱਸਣਾ, ਜੇ ਵਿਕਰਮ ਚੌਧਰੀ ਜੀ ਅਸਤੀਫਾ ਨਹੀਂ ਦਿੰਦੇ, ਪਾਰਟੀ ਉਹਨਾਂ ਨੂੰ ਆਉਂਦੇ ਟਾਈਮ ਜਲਦੀ ਨਹੀਂ ਕੱਢਦੀ, ਤੇ ਫਿਲੌਰ 'ਚ ਕਾਂਗਰਸ ਦੀ ਕੀ ਸਥਿਤੀ ਹੋਏਗੀ?
ਹੂੰ
ਜਾਂ ਉਹ ਵੀ
ਬਈ ਵੀਹ ਹਜ਼ਾਰ ਤੇ ਜਿੱਤ ਗਏ, ਕਾਂਗਰਸ ਦੀ ਸਥਿਤੀ ਹੋਰ ਇਦੋਂ ਵਧੀਆ ਕੀ ਹੋਣੀ ਆ?
ਨਹੀਂ ਨਹੀਂ ਲੀਡ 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 ਰਿਪਰੈਜ਼ੈਂਟ ਤਾਂ ਵਿਕਰਮ ਚੌਧਰੀ ਕਰ ਰਹੇ ਨਾ, ਵਿਧਾਇਕ ਕਾਂਗਰਸ ਦੇ ਵਿਕਰਮ ਚੌਧਰੀ ਵਿਧਾਇਕ।
ਕੌਣ? ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਠੀਕ ਹੈ ਜੀ।
ਅਸੀਂ ਜਲਦੀ ਉੱਥੇ ਆਪਣਾ ਹਲਕਾ ਇੰਚਾਰਜ ਲਾ ਰਹੇ ਹਾਂ, ਸਾਊਥ ਦੇ ਅੰਦਰ ਵੀ ਹੋਏਗਾ।
ਕੌਣ ਹੋਵੇਗਾ ਜੀ?
ਇਹ ਪਾਰਟੀ ਨੇ ਫੈਸਲਾ ਕਰਨਾ, ਅਮਰਿੰਦਰ ਰਾਜਾ ਵੜਿੰਗ ਜੀ ਨੇ ਫੈਸਲਾ ਕਰਨਾ ਔਰ ਰਾਹੁਲ ਗਾਂਧੀ ਜੀ ਨੇ ਫੈਸਲਾ ਕਰਨਾ।
ਕੋਟਲੀ ਸਾਹਿਬ, ਅਖੀਰਲਾ ਸਵਾਲ।
ਬਹੁਤ ਜਲਦੀ, ਬਹੁਤ ਜਲਦੀ
ਕੋਟਲੀ ਸਾਹਿਬ, ਅਖੀਰਲਾ ਸਵਾਲ। ਦਰਸ਼ਨ ਸਿੰਘ ਬਾਘਾ ਪੁਰਾਣਾ ਹੋਰਾਂ ਨੂੰ ਹੁਣੇ ਪਾਰਟੀ ਚੋਂ ਕੱਢ ਦਿੱਤਾ ਗਿਆ ਵਾ, ਜਿਹੜੇ ਸਾਬਕਾ ਐਮਐਲਏ ਸੀਗੇ। ਇੰਤਜ਼ਾਰ ਕਰੀਏ ਕਿ ਹੁਣ ਆਉਣ ਵਾਲਾ ਟਾਈਮ ਫਿਲੌਰ ਤੋਂ ਵੀ
ਕੱਢ ਦਾਂਗੇ, ਉਹ ਤੋਂ ਕਰਾਉਣਾ ਕੀ ਅਸੀਂ?
ਨਹੀਂ, ਫਿਰ ਵੀ
ਕਰਾਉਣਾ ਕੀ ਉਹਦੇ ਕੋਲੋਂ? ਉਹਦੀ ਤਾਂ ਆਕੜ ਭੱਜ ਗਈ। ਜਿਹੜਾ ਹੰਕਾਰ ਸੀ ਉਹਦਾ, ਵੀਹ ਹਜ਼ਾਰ ਲੋਕਾਂ ਨੇ ਵੱਧ ਵੋਟਾਂ ਪਾ ਕੇ ਉਹਦਾ ਹੰਕਾਰ ਤਾਂ ਤੋੜ ਦਿੱਤਾ। ਯਾਰ, ਮੈਂ ਇੰਨਾ ਸਖਤ ਹੁਣ ਸ਼ਬਦ ਤਾਂ ਕਹਿ ਰਿਹਾ, ਹੁਣ ਮੇਰੇ ਕੋਲ ਹੋਰ ਕੁਝ ਕਹਾਉਣਾ ਤਾਂ ਜ਼ਰੂਰ ਕਹਾ ਲਓ ਉਹਨੂੰ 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 ਥੋੜੀ ਬਹੁਤੀ ਨਾ ਉਹਦਾ ਉਹ ਮੈਂ ਮੈਂ ਹਮੇਸ਼ਾ ਕਹਿੰਦਾ, ਪਿਛਲੀ ਵਾਰ ਪ੍ਰੈਸ ਕਾਨਫਰੰਸ ਵੀ ਸੀਗਾ ਜੀ, ਲਾਸਟ ਗੱਲ ਵੀ ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਉਹਨੇ ਬਹੁਤ ਕੁਝ ਸਾਡੇ ਪ੍ਰਤੀ ਅਪਸ਼ਬਦ ਬੋਲਿਆ ਤੇ ਯੋਰ ਮਿੱਤਰਾ ਸਾਨੂੰ ਵੀ ਬੜਾ ਲਾਉਣਾ ਪਿਆ। ਚੌਦਾਂ ਹਜ਼ਾਰ ਤੇ ਜਿਤਾਇਆ, ਮੈਂ ਪੰਜ ਹਜ਼ਾਰ ਤੇ ਜਿੱਤਿਆ ਸੀ ਤੇ ਚੰਨੀ ਸਾਹਿਬ ਨਾਲ ਵਾਅਦਾ ਕੀਤਾ ਸੀ ਦੋ ਤਿੰਨ ਗੁਣਾ। ਆ ਸਰਦਾਰ ਕਰਬਲ ਸਾਹਿਬ ਬੈਠੇ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸਰਦਾਰ ਦਰਸ਼ਨ ਸਿੰਘ ਕਰਬਲ, ਅਸੀਂ ਇੱਕ ਦਿਨ ਰਿਵਿਊ ਕਰਦੇ ਸੀ। ਮੈਂ ਕਿਹਾ ਇਦਾਂ ਜੀ ਵੀ ਮੈਨੂੰ ਤਾਂ ਇਹ ਲੱਗਦਾ ਵੀ ਆਪਾਂ, ਮੈਨੂੰ ਤਾਂ ਪੰਜ ਤੇ ਜਿੱਤਿਆ ਸੀ, ਵੀ ਆਪਾਂ ਚੰਨੀ ਸਾਹਿਬ ਨੂੰ ਦਸ ਤੇ ਜਿਤਾਵਾਂਗੇ, ਤੇ ਇਹਨਾਂ ਨੇ ਕਿਹਾ ਪੰਦਰਾਂ ਹਜ਼ਾਰ ਤੇ ਜਿੱਤਣਾ। ਤਾਂ ਮੈਨੂੰ ਉਦਣ ਹੀ ਜਾਣੀ ਯਕੀਨ ਹੋ ਗਿਆ ਸੀ ਵੀ ਵਾਕਿਆ ਪੰਦਰਾਂ ਹਜ਼ਾਰ ਦੇ ਕਰੀਬ ਹੋਏਗਾ ਤੇ ਉਹ ਅਸੀਂ ਕਰਕੇ ਦਿਖਾਇਆ। ਔਰ ਆਪਣੀ ਮਿਹਨਤ, ਲਗਨ, ਦਿਆਨਤਦਾਰੀ ਜਿਹੜੀ ਉਹ ਲੋਕਾਂ ਨੇ ਸਾਡਾ ਬਹੁਤ ਸਾਥ ਦਿੱਤਾ। ਤੁਹਾਡੇ ਮਾਧਿਅਮ ਦੇ ਰਾਹੀਂ ਉਹਨਾਂ ਦਾ ਫਿਰ ਮੈਂ ਜਲੰਧਰ ਵਾਸੀਆਂ ਦਾ, ਪੰਜਾਬ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਹੱਕ ਦੇ ਅੰਦਰ ਸੱਤ ਸੀਟਾਂ ਦਾ ਜਿਹੜਾ ਫਤਵਾ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਕੋਟਲੀ ਸਾਹਿਬ, ਕੋਟਲੀ ਸਾਹਿਬ, ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਹੋਣੀ ਨੇ ਉਹ ਚੋਣਾਂ ਜਿੱਤੇ ਨੇ।
ਜਾਣਦੇ ਹੋ ਨਾ? ਹਾਂ।
ਕੀ ਲੱਗਦਾ, ਸਲਾਖਾਂ ਤੋਂ ਬਾਹਰ ਆਉਣਗੇ ਇਸ ਵਾਰ?
ਦੇਖੋ, ਇਹ ਡੈਮੋਕ੍ਰੈਟਿਕ ਦੇਸ਼ ਹੈ, ਉਹਨਾਂ ਨੂੰ ਡੈਮੋਕ੍ਰੈਟਿਕ ਰਾਈਟ ਮਿਲਿਆ ਹੈ। ਉਹਦੇ ਲਈ ਫੈਸਲਾ ਕੋਰਟ ਨੇ ਕਰਨਾ ਕਿ ਨਹੀਂ ਕਰਨਾ। ਆਜ਼ਾਦੀ ਸਭ ਨੂੰ ਚਾਹੀਦੀ ਹੈ। ਮੈਂ ਸ਼ਾਇਦ ਮੇਰੇ ਖਿਆਲ ਦੇ ਅੰਦਰ ਹਰੇਕ ਵਿਅਕਤੀ ਆਜ਼ਾਦ ਹੋਣਾ ਚਾਹੀਦਾ ਹੈ, ਜੇ ਉਹ ਡੈਮੋਕ੍ਰੇਸੀ ਦੇ ਅੰਦਰ ਵਿਸ਼ਵਾਸ ਰੱਖੇ। ਉਹਨਾਂ ਨੂੰ ਵੀ ਮੈਂ ਕਹਿਣਾ ਚਾਹਨਾ ਕਿ ਉਹਨਾਂ ਨੂੰ ਵੀ ਭਾਰਤ ਦੇ ਸੰਵਿਧਾਨ, ਇਸ ਕਨਸਟੀਟਿਊਸ਼ਨ ਦੇ ਅੰਦਰ ਵਿਸ਼ਵਾਸ ਰੱਖਣਾ ਚਾਹੀਦਾ, ਜਿਨ੍ਹਾਂ ਨੇ ਉਹਨਾਂ ਨੂੰ ਐਮਪੀ ਬਣਾ ਕੇ ਜਿਹੜਾ ਉਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਭੇਜਿਆ। ਮੈਂ ਚਾਹਾਂਗਾ ਕਿ ਉਹ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਪੰਜਾਬ ਤੇ ਪੰਜਾਬੀਅਤ ਤੇ ਲੋਕਾਂ ਦੇ ਮੁੱਦੇ ਜਿਹੜੇ ਨੇ, ਸਾਡੇ ਸਟੇਟਸ ਦੇ ਮੁੱਦੇ ਨੇ, ਸਾਡੇ ਬਹੁਤ ਸਾਰੇ ਕਿਸਾਨਾਂ ਦੇ ਮੁੱਦੇ ਨੇ, ਦਲਿਤਾਂ ਦੇ ਮੁੱਦੇ ਨੇ, ਵਪਾਰੀਆਂ ਦੇ ਮੁੱਦੇ ਨੇ, ਉਹ ਜ਼ਰੂਰ ਉੱਥੇ ਜਾ ਕੇ ਰੱਖਣਗੇ ਕਿ ਡੈਮੋਕ੍ਰੈਟਿਕ ਰਾਈਟ ਹੈ, ਇੱਕ ਸੰਵਿਧਾਨਕ ਹੱਕ ਹੈ।
ਕੋਟਲੀ ਸਾਹਿਬ, ਤੁਸੀਂ ਬੀਜੇਪੀ ਮੋਦੀ ਸਰਕਾਰ ਨੂੰ।